ਰਹੀ ਆ ਤਾਂ ਕਮੈਂਟ ਕਰ ਦਿਓ, ਫਿਰ ਕਲਾਸ ਸਟਾਰਟ ਕਰੀਏ। ਹਾਂਜੀ, ਆਡੀਓ ਵੀਡੀਓ ਓਕੇ ਆ ਤਾਂ ਮੈਸੇਜ ਕਰ ਦਿਓ। ਕਲਾਸ ਸਟਾਰਟ ਕਰਦੇ ਹਾਂ, ਇੱਕ ਵਾਰ ਕਮੈਂਟ ਜ਼ਰੂਰ ਕਰ ਦਿਓ ਵੀ ਆਡੀਓ ਵੀਡੀਓ ਕਲੀਅਰ ਆ। ਹਾਂਜੀ, ਤੇ ਰਾਜੇ ਅੱਜ ਜਿਹੜਾ ਆਪਾਂ ਟੌਪਿਕ ਕਰਾਂਗੇ ਮੈਟ੍ਰਿਕਸ ਕਰਾਂਗੇ, ਠੀਕ ਹੈ, ਕਿਉਂਕਿ ਮੈਟ੍ਰਿਕਸ ਨਾਲ ਰਿਲੇਟਡ ਆਪਾਂ ਪੁਰਾਣੇ ਕੁਐਸਚਨਾਂ ਪੇਪਰ ਦੇ ਵਿੱਚੋਂ ਕੁਐਸਚਨ ਕੀਤੇ ਸੀ, ਠੀਕ ਹੈ ਜੀ। ਤਾਂ ਕਲਾਸ ਸਟਾਰਟ ਕਰਦੇ ਆ ਮੈਟ੍ਰਿਕਸ, ਠੀਕ ਹੈ। ਮੈਟ੍ਰਿਸਿਸ ਵੀ ਬੋਲ ਸਕਦੇ ਆ, ਮੈਟ੍ਰਿਕਸ ਵੀ ਬੋਲ ਸਕਦੇ ਆ। ਇਹਦੇ ਵਿੱਚੋਂ ਜੇ ਆਪਾਂ ਗੱਲ ਕਰ ਲਈਏ ਮਾਸਟਰ ਕੈਡਰ ਮੈਥ, ਠੀਕ ਹੈ, ਮਾਸਟਰ ਕੈਡਰ ਮੈਥ ਦੇ ਆਪਾਂ ਨੇ ਹੁਣ 20 ਤੋਂ 25 ਕੁਐਸਚਨ ਮੈਟ੍ਰਿਕਸ ਦੇ ਵਿੱਚੋਂ ਹੀ ਸੋਲਵ ਕੀਤੇ ਸੀ, ਠੀਕ ਹੈ। ਉਸ ਤੋਂ ਬਿਨਾਂ ਰਾਜੇ ਹੁਣ ਜਿਹੜਾ ਮੈਟ੍ਰਿਕਸ ਆ ਚੈਪਟਰ, ਜੇ ਤੁਸੀਂ ਮਾਸਟਰ ਕੈਡਰ ਸਾਇੰਸ ਲਈ ਤਿਆਰੀ ਕਰ ਰਹੇ ਹੋ ਤਾਂ ਉਹਦੇ ਵਿੱਚ ਜਿਹੜੇ ਮੈਥ ਦੇ ਕੁਐਸਚਨ ਆਉਣੇ ਆ ਟੋਟਲ 50 ਹੋਣੇ ਆ, ਤਾਂ ਉਹਦੇ ਵਿੱਚੋਂ ਤੁਸੀਂ ਮੰਨ ਕੇ ਚੱਲ ਸਕਦੇ ਹੋ ਵੀ 6 ਤੋਂ 7 ਕੁਐਸਚਨ ਤੁਹਾਨੂੰ ਮੈਟ੍ਰਿਕਸ ਦੇ ਵਿੱਚੋਂ ਦੇਖਣ ਨੂੰ ਮਿਲ ਸਕਦੇ ਆ। ਬਾਕੀ ਜਿਹੜੇ ਰਾਜੇ Lecturer Cadre Maths ਦੀ ਤਿਆਰੀ ਕਰ ਰਹੇ ਨੇ ਉਹਨਾਂ ਨੂੰ ਤਾਂ ਮੈਟ੍ਰਿਕਸ ਦੇ ਵਿੱਚੋਂ 20 ਤੋਂ 25 ਕੁਐਸਚਨ ਦੇਖਣ ਨੂੰ ਮਿਲਣੇ ਹੀ ਮਿਲਣੇ ਆ। ਜੇ ਤੁਸੀਂ Lecturer Cadre ਫਿਜ਼ਿਕਸ ਦੀ ਤਿਆਰੀ ਕਰ ਰਹੇ ਹੋ ਤਾਂ 4 ਕੁਐਸਚਨ ਤੁਹਾਨੂੰ ਮੈਟ੍ਰਿਕਸ ਦੇ ਵਿੱਚ ਦੇਖਣ ਨੂੰ ਮਿਲਣਗੇ। ਤਾਂ ਰਾਜੇ ਮੈਟ੍ਰਿਕਸ ਚੈਪਟਰ ਸਟਾਰਟ ਕਰਦੇ ਆ। ਮੈਟ੍ਰਿਕਸ ਦੇ ਵਿੱਚ ਰਾਜੇ ਜਿਵੇਂ ਵੀ ਆਪਾਂ ਕਲਾਸ ਪਲੱਸ 2 ਦੇ ਵਿੱਚ ਵੀ ਕੀਤਾ ਹੋਇਆ ਵਾ, BSc ਤੇ MSc ਦੇ ਵਿੱਚ ਵੀ ਕੀਤਾ ਹੋਇਆ ਵਾ। ਮੈਟ੍ਰਿਕਸ ਆਪਣੇ ਕੋਲ ਕੀ ਹੁੰਦਾ ਵਾ ਰਾਜੇ, ਮੈਟ੍ਰਿਕਸ ਨੂੰ ਆਪਾਂ ਕੈਪੀਟਲ ਲੈਟਰ ਦੇ ਨਾਲ ਰਿਪਰੈਜ਼ੈਂਟ ਕਰਦੇ ਆ, ਚਾਹੇ ਤੁਸੀਂ A ਦੇ ਨਾਲ ਰਿਪਰੈਜ਼ੈਂਟ ਕਰ ਲਓ, ਇੰਗਲਿਸ਼ ਦੇ ਕਿਸੇ ਵੀ ਅਲਫਾਬੈਟ ਦੇ ਨਾਲ ਤੁਸੀਂ ਮੈਟ੍ਰਿਕਸ ਨੂੰ ਕੀ ਕਰ ਸਕਦੇ ਹੋ, ਰਿਪਰੈਜ਼ੈਂਟ ਕਰ ਸਕਦੇ ਹੋ, ਬਟ ਲੈਟਰ ਆਪਣੇ ਕੋਲ ਕੀ ਹੋਊਗਾ, ਕੈਪੀਟਲ ਹੋਊਗਾ, ਚਾਹੇ A ਨਾਲ ਰਿਪਰੈਜ਼ੈਂਟ ਕਰ ਲਓ ਚਾਹੇ M ਨਾਲ ਕਰ ਲਓ, ਠੀਕ ਹੈ। ਇਹ ਰਾਜੇ ਆਪਣੇ ਕੋਲ ਕੀ ਹੁੰਦਾ ਵਾ, ਇਹ ਰੈਕਟੈਂਗੂਲਰ ਆਪਣੇ ਕੋਲ ਐਰੇ ਹੁੰਦੀ ਆ ਜਿਹਦੇ ਵਿੱਚ ਰਾਜੇ ਆਪਣੇ ਕੋਲ ਕੀ ਹੁੰਦੇ ਨੇ, ਨੰਬਰ ਆਫ ਰੋ ਤੇ ਨੰਬਰ ਆਫ ਕੀ ਹੁੰਦੇ ਨੇ ਕਾਲਮ। ਜਿਵੇਂ ਮੈਂ ਇੱਥੇ ਰਾਜੇ ਲਿਖਦਾ A11, A12, ਫਿਰ ਆਪਾਂ ਲਿਖ ਦਈਏ A21, A22, ਠੀਕ ਹੈ ਜੀ। ਹੁਣ ਇਹਦੇ ਵਿੱਚ ਰਾਜੇ ਇੱਕ ਤਾਂ ਰਾਊਂਡ ਬ੍ਰੈਕਟ ਦੇ ਨਾਲ ਵੀ ਤੁਸੀਂ ਇਹਨੂੰ ਸ਼ੋਅ ਕਰ ਸਕਦੇ ਹੋ ਜਾਂ ਤੁਸੀਂ ਰਾਜੇ ਇਹਨੂੰ ਸਕੁਅਰ ਬ੍ਰੈਕਟ ਦੇ ਨਾਲ ਵੀ ਸ਼ੋਅ ਕਰ ਸਕਦੇ ਹੋ, ਠੀਕ ਹੈ। ਜਿਹੜਾ ਆਪਾਂ ਰਾਜੇ ਮੈਂ ਰਾਊਂਡ ਬ੍ਰੈਕਟ ਨਾਲ ਸ਼ੋਅ ਕੀਤਾ ਵਾ, ਇਹ ਰਾਜੇ ਆਪਾਂ MSc level ਦੇ ਉੱਪਰ ਕਰਦੇ ਹੁੰਦੇ ਸੀਗੇ, ਤੇ ਜਿਹੜਾ ਆਪਾਂ ਪਲੱਸ 2 ਦੇ ਵਿੱਚ ਆਪਾਂ ਸਕੁਅਰ ਮੈਟ੍ਰਿਕਸ ਦੀ ਫਾਰਮ ਦੇ ਵਿੱਚ ਇਦਾਂ ਦੀ ਸਕੁਅਰ ਆ ਜਿਹੜੀ ਉੱਦਾਂ ਵੀ ਲਿਖ ਸਕਦੇ ਸੀਗੇ, ਠੀਕ ਹੈ। ਜੇ ਰਾਜੇ ਹੁਣ ਬੇਸਿਕ ਤੋਂ ਲੈ ਕੇ ਚੱਲਾਂਗੇ, ਠੀਕ ਹੈ। ਜੇ ਰਾਜੇ ਆਪਾਂ ਕੀ ਆ ਲੈਫਟ ਟੂ ਰਾਈਟ ਦੇਖੀਏ ਤਾਂ ਲੈਫਟ ਟੂ ਜਿਹੜਾ ਰਾਈਟ ਆ ਇਹ ਆਪਣੇ ਕੋਲ ਕੀ ਹੋਊਗੀ, ਰੋ 1 ਹੋਊਗੀ। ਜਿਹੜਾ ਰਾਜੇ ਆਪਣੇ ਕੋਲ ਲੈਫਟ ਟੂ ਰਾਈਟ ਆ ਆਪਣੇ ਕੋਲ ਕਿਹੜੀ ਹੋਊਗੀ, ਸੈਕਿੰਡ ਰੋ ਹੋਊਗੀ। ਜੇ ਰਾਜੇ ਆਪਾਂ ਅਪ ਟੂ ਡਾਊਨ ਦੇਖੀਏ ਤਾਂ ਇਹ ਆਪਣੇ ਕੋਲ ਕੀ ਹੋਊਗਾ, ਕਾਲਮ 1 ਹੋਊਗਾ। ਜੇ ਆਪਾਂ ਫਿਰ ਦੂਸਰੀ ਲਾਈਨ ਨੂੰ ਦੇਖੀਏ ਉਹ ਆਪਣੇ ਕੋਲ ਕਿਹਨੂੰ ਰਿਪਰੈਜ਼ੈਂਟ ਕਰੂਗਾ, ਕਾਲਮ ਨੂੰ ਰਿਪਰੈਜ਼ੈਂਟ ਕਰੂਗਾ, ਠੀਕ ਹੈ। ਮਤਲਬ ਜਿਹੜੀ ਇੱਕ ਮੈਟ੍ਰਿਕਸ ਹੁੰਦੀ ਆ ਇਹ ਆਪਣੇ ਕੋਲ ਰੈਕਟੈਂਗੂਲਰ ਐਰੇ ਹੁੰਦੀ ਆ ਰੋ ਤੇ ਕਾਲਮਸ ਦੀ, ਠੀਕ ਹੈ ਜੀ। ਰੋ ਨੂੰ ਆਪਾਂ ਆਰ ਦੇ ਨਾਲ ਰਿਪਰੈਜ਼ੈਂਟ ਕਰਦੇ ਆ, ਕਾਲਮ ਨੂੰ ਆਪਾਂ ਸੀ ਦੇ ਨਾਲ ਰਿਪਰੈਜ਼ੈਂਟ ਕਰਦੇ ਆ, ਠੀਕ ਹੈ। ਉਸ ਤੋਂ ਬਾਅਦ ਤੁਸੀਂ ਦੇਖਿਆ ਹੋਊਗਾ ਬ੍ਰੈਕਟ ਦੇ ਬਾਹਰ ਆਪਣੇ ਕੋਲ ਕੀ ਲਿਖਿਆ ਹੁੰਦਾ ਵਾ, M cross ਕੀ ਲਿਖਿਆ ਹੁੰਦਾ ਵਾ, N ਲਿਖਿਆ ਹੁੰਦਾ ਵਾ, ਠੀਕ ਹੈ ਜੀ।
ਹੁਣ ਇੱਥੇ ਰਾਜੇ ਇੱਕ ਗੱਲ ਹੋਰ ਧਿਆਨ ਰੱਖਣੀ ਆ, ਜਿਹੜਾ ਮੈਂ ਰਾਜੇ ਇੱਥੇ ਲਿਖਿਆ ਵਾ A11, A12, A21, A22, ਠੀਕ ਹੈ। ਹੁਣ ਜਿਹੜਾ ਰਾਜੇ ਸਮਾਲ ਲੈਟਰਸ ਦੇ ਨਾਲ ਆਪਾਂ ਅੰਦਰ ਲਿਖੇ ਹੋਏ ਨੇ, ਮਤਲਬ ਕਿ ਅਲਫਾਬੈਟ ਲਿਖੇ ਹੋਏ ਨੇ, ਇਹਨਾਂ ਨੂੰ ਰਾਜੇ ਆਪਾਂ ਕੀ ਬੋਲਾਂਗੇ? A11 ਨੂੰ, A12 ਨੂੰ, A21, A22, ਇਹ ਸਾਰੇ ਆਪਣੇ ਕੋਲ ਕੀ ਆ? ਮੈਟ੍ਰਿਕਸ ਦੇ ਰਾਜੇ ਆਪਣੇ ਕੋਲ ਕੀ ਹੋਣਗੇ? ਐਲੀਮੈਂਟਸ ਹੋਣਗੇ, ਠੀਕ ਹੈ ਜੀ। ਮੈਟ੍ਰਿਕਸ ਨੂੰ ਆਪਾਂ ਕੈਪੀਟਲ ਲੈਟਰ ਦੇ ਨਾਲ ਰਿਪਰੈਜ਼ੈਂਟ ਕਰਦੇ ਹੁੰਦੇ ਆ। ਜਿਹੜੇ ਮੈਟ੍ਰਿਕਸ ਦੇ ਆਪਣੇ ਕੋਲ ਐਲੀਮੈਂਟਸ ਹੁੰਦੇ ਨੇ, ਉਹਨਾਂ ਨੂੰ ਆਪਾਂ ਰਾਜੇ ਸਮਾਲ ਲੈਟਰ ਦੇ ਨਾਲ ਰਿਪਰੈਜ਼ੈਂਟ ਕਰਦੇ ਆ। ਕਲੀਅਰ? ਹੁਣ ਰਾਜੇ ਇੱਥੇ ਮੈਂ ਇਹਨੂੰ ਰੀਡ ਕੀਤਾ A11, A12, A21, A22, ਮਤਲਬ ਆਪਾਂ ਇਦਾਂ ਨਹੀਂ ਰੀਡ ਕਰਨਾ। ਇੱਥੇ A11 ਦਾ ਮਤਲਬ ਹੋਊਗਾ, ਕੀ ਮਤਲਬ ਹੋਊਗਾ? ਪਹਿਲੇ ਵਾਲਾ ਜਿਹੜਾ ਰਾਜੇ ਮੈਂ ਹੁਣ ਇੱਥੇ M cross N ਵੀ ਲਿਖਿਆ ਵਾ, M ਰਾਜੇ ਆਪਣੇ ਕੋਲ ਕਿਹਨੂੰ ਰਿਪਰੈਜ਼ੈਂਟ ਕਰੂਗਾ? ਨੰਬਰ ਆਫ ਰੋਜ਼ ਨੂੰ ਰਿਪਰੈਜ਼ੈਂਟ ਕਰੂਗਾ। ਜਿਹੜਾ ਰਾਜੇ ਆਪਣੇ ਕੋਲ N ਹੋਊਗਾ, ਇਹ ਆਪਣੇ ਕੋਲ ਕਿਹਨੂੰ ਰਿਪਰੈਜ਼ੈਂਟ ਕਰੂਗਾ? ਨੰਬਰ ਆਫ ਕਾਲਮਸ ਨੂੰ ਰਿਪਰੈਜ਼ੈਂਟ ਕਰੂਗਾ, ਠੀਕ ਹੈ ਜੀ। ਹੁਣ ਇੱਥੇ ਜਿਹੜਾ A11 ਲਿਖਿਆ ਹੋਇਆ ਨਾ, ਪਹਿਲਾ ਪਹਿਲਾ ਜਿਹੜਾ ਵਰਡ ਹੋਊਗਾ, ਉਹ ਆਪਣੇ ਕੋਲ ਕਿਹਨੂੰ ਰਿਪਰੈਜ਼ੈਂਟ ਕਰੂਗਾ? ਰੋ ਨੂੰ। ਜਿਹੜਾ ਰਾਜੇ ਦੂਜਾ ਵਰਡ ਹੋਊਗਾ, ਆਪਣੇ ਕੋਲ ਡਿਜਿਟ ਹੋਊਗਾ, ਉਹ ਕਿਹਨੂੰ ਰਿਪਰੈਜ਼ੈਂਟ ਕਰੂਗਾ? ਕਾਲਮ ਨੂੰ, ਠੀਕ ਹੈ ਜੀ। A11 ਮਤਲਬ ਇੱਥੇ A11 ਦਾ ਮਤਲਬ ਇਹ ਆ ਵੀ ਜਿਹੜਾ A11 element ਆ, ਉਹ ਪਹਿਲੀ ਰੋ ਤੇ ਪਹਿਲੇ ਕਾਲਮ ਦਾ ਐਲੀਮੈਂਟ ਆ। ਇੱਥੇ ਰਾਜੇ A12 ਦਾ ਮਤਲਬ ਕੀ ਆ? 1 ਕਿਹਨੂੰ ਰਿਪਰੈਜ਼ੈਂਟ ਕਰ ਰਿਹਾ ਰਾਜੇ? ਰੋ ਨੂੰ। 2 ਕਿਹਨੂੰ ਰਿਪਰੈਜ਼ੈਂਟ ਕਰ ਰਿਹਾ ਵਾ? ਕਾਲਮ ਨੂੰ, ਠੀਕ ਹੈ। ਇਦਾਂ ਹੀ ਮਤਲਬ ਇਹਦਾ ਮਤਲਬ A12 ਦਾ ਮਤਲਬ ਕੀ ਆ? ਇਹ ਆਪਣੇ ਕੋਲ ਪਹਿਲੀ ਰੋ ਦਾ ਤੇ ਦੂਜੇ ਕਾਲਮ ਦਾ ਅੱਖਰ ਆ, ਠੀਕ ਹੈ। ਇਦਾਂ ਹੀ ਰਾਜੇ A21, ਇਦਾਂ ਹੀ ਰਾਜੇ ਆਪਣੇ ਕੋਲ ਕੀ ਹੋਊਗਾ? A22। Next ਚੱਲਦੇ ਆ। ਨੈਕਸਟ ਰਾਜੇ ਆਪਣੇ ਕੋਲ ਕੀ ਆ ਜਾਂਦਾ ਵਾ? ਆਰਡਰ ਆ ਜਾਂਦਾ, ਠੀਕ ਹੈ। ਆਰਡਰ ਆਫ ਮੈਟ੍ਰਿਕਸ ਆ ਜਾਂਦਾ ਵਾ, ਠੀਕ ਹੈ। ਆਰਡਰ ਆਫ ਮੈਟ੍ਰਿਕਸ ਆਪਾਂ ਕਿਵੇਂ ਕੱਢਦੇ ਹੁੰਦੇ ਆ? ਜਿਹਦੇ ਵਿੱਚ ਰਾਜੇ ਆਪਣੇ ਕੋਲ ਇਹ ਪ੍ਰੋਡਕਟ ਹੁੰਦਾ ਵਾ ਰੋ ਇਨਟੂ ਕਾਲਮ, ਠੀਕ ਹੈ। ਜਿਵੇਂ ਹੁਣ ਮੰਨ ਲਓ ਮੈਂ ਇੱਥੇ ਮੈਟ੍ਰਿਕਸ ਲਿਖੀ ਆ 2 3 4 5, ਠੀਕ ਹੈ। ਤਾਂ ਹੁਣ ਇੱਥੇ ਰਾਜੇ ਆਪਾਂ ਇਹਦਾ ਬਾਹਰ ਆਰਡਰ ਵੀ ਲਿਖਾਂਗੇ ਨਾ। ਆਰਡਰ ਆਪਾਂ ਇੱਥੇ ਰਾਈਟ ਹੈਂਡ ਸਾਈਡ ਨੀਚੇ ਰਿਪਰੈਜ਼ੈਂਟ ਕਰਦੇ ਹੁੰਦੇ ਆ। ਹੁਣ ਗਿਣ ਲਓ, ਆਰਡਰ ਇਹਦਾ ਕੀ ਹੋਊਗਾ? ਰੋ ਕਿੰਨੇ ਨੇ ਰਾਜੇ ਆਪਣੇ ਕੋਲ? ਇੱਕ ਰੋ, ਠੀਕ ਹੈ ਜੀ, ਦੂਜੀ ਰੋ, ਠੀਕ ਹੈ ਜੀ, ਇੱਕ ਕਾਲਮ, ਦੂਜਾ ਕਾਲਮ। ਮਤਲਬ ਆਪਣੇ ਕੋਲ ਨੰਬਰ ਆਫ ਰੋ ਕਿੰਨੇ ਨੇ? 2। ਨੰਬਰ ਆਫ ਕਾਲਮ ਕਿੰਨੇ ਨੇ? 2। ਮਤਲਬ ਆਪਣੇ ਕੋਲ ਇਹ ਮੈਟ੍ਰਿਕਸ ਦਾ ਆਰਡਰ ਕਿੰਨਾ ਆ ਜਾਊਗਾ? 2 ਬਾਈ 2 ਆ ਜਾਊਗਾ। ਇਦਾਂ ਹੀ ਰਾਜੇ ਇਹ ਜਿਹੜੀ ਮੈਟ੍ਰਿਕਸ ਹੁੰਦੀ ਆ, ਜਿਹਦੇ ਵਿੱਚ ਰਾਜੇ ਨੰਬਰ ਆਫ ਰੋ ਤੇ ਨੰਬਰ ਆਫ ਕਾਲਮ ਕੀ ਹੁੰਦੇ ਨੇ? ਇਕੁਅਲ ਹੁੰਦੇ ਨੇ, ਉਹ ਮੈਟ੍ਰਿਕਸ ਨੂੰ ਆਪਾਂ ਰਾਜੇ ਕਿਹੜੀ ਬੋਲਦੇ ਆ? ਸਕੁਅਰ ਮੈਟ੍ਰਿਕਸ ਬੋਲਦੇ ਆ, ਠੀਕ ਹੈ ਜੀ। ਅੱਗੇ ਚੱਲਦੇ ਆ। ਜੇ ਮੇਰੇ ਕੋਲ ਮੈਟ੍ਰਿਕਸ ਹੁੰਦੀ A is equal to ਲਿਖਿਆ ਹੁੰਦਾ 1 2 3 4 5 6, ਠੀਕ ਹੈ ਜੀ। ਹੁਣ ਇਹ ਮੈਟ੍ਰਿਕਸ ਆ ਜਿਹੜੀ, ਇਹਨੂੰ ਆਪਾਂ ਕਿਹੜੀ ਬੋਲਾਂਗੇ? Rectangular matrix. Rectangular ਕਿਹਨੂੰ ਬੋਲਦੇ ਹੁੰਦੇ ਆ ਰਾਜੇ?
ਜਿਹਦੇ ਵਿੱਚ ਰਾਜੇ ਆਪਣੇ ਕੋਲ number of row not equal to ਕੀ ਹੋਣ? Number of column. Square ਲਈ ਕੰਡੀਸ਼ਨ ਕੀ ਹੁੰਦੀ ਆ? ਜਿਹਦੇ ਵਿੱਚ ਰਾਜੇ number of row is equal to ਕੀ ਹੁੰਦੇ ਆ? ਨੰਬਰ ਆਫ ਕਾਲਮਸ ਹੁੰਦੇ ਆ, ਠੀਕ ਹੈ। ਹੁਣ ਇਹਦੇ ਵਿੱਚ ਰਾਜੇ ਰੋ ਕਿੰਨੀਆਂ ਨੇ ਆਪਣੇ ਕੋਲ? ਦੋ ਰੋ ਨੇ, ਠੀਕ ਹੈ। ਆ ਫਰਸਟ ਰੋ ਆ, ਇਹ ਆਪਣੇ ਕੋਲ ਕੀ ਆ? ਸੈਕਿੰਡ ਰੋ ਆ, ਠੀਕ ਹੈ ਜੀ। ਆ ਫਰਸਟ ਲਾਈਨ ਕਿਹਨੂੰ ਰਿਪਰੈਜ਼ੈਂਟ ਕਰੂਗੀ? ਫਰਸਟ ਕਾਲਮ ਨੂੰ। ਆ ਆਪਣੇ ਕੋਲ ਕੀ ਆ? ਸੈਕਿੰਡ ਕਾਲਮ। ਆ ਆਪਣੇ ਕੋਲ ਕੀ ਆ ਰਾਜੇ? Third column. ਮਤਲਬ ਇਹ ਜਿਹੜੀ ਮੈਟ੍ਰਿਕਸ ਆ, ਇਹਦਾ ਆਰਡਰ ਆਪਣੇ ਕੋਲ ਕਿੰਨੇ ਬਾਈ ਕਿੰਨੇ ਦੀ ਹੋਊਗੀ? ਇਹ ਆਪਣੇ ਕੋਲ 2 ਬਾਈ 3 ਦੀ ਹੋਊਗੀ। ਮਤਲਬ ਪਹਿਲਾਂ ਆਪਾਂ ਕਿਹਨੂੰ ਰਿਪਰੈਜ਼ੈਂਟ ਕਰਾਂਗੇ? ਰੋ ਨੂੰ। ਫਿਰ ਰਾਜੇ ਆਪਾਂ ਕਿਹਨੂੰ ਰਿਪਰੈਜ਼ੈਂਟ ਕਰਾਂਗੇ? ਕਾਲਮ ਨੂੰ, ਠੀਕ ਹੈ ਜੀ। ਆਸ ਕਰਦੀ ਹਾਂ ਰਾਜੇ ਇੱਥੇ ਤੱਕ ਤੁਹਾਨੂੰ ਪਤਾ ਲੱਗ ਗਿਆ ਹੋਊਗਾ, ਠੀਕ ਹੈ। ਹੁਣ ਉਸ ਤੋਂ ਬਾਅਦ ਰਾਜੇ ਆਪਾਂ ਨੇ ਆਰਡਰ ਦੀ ਵੀ ਗੱਲ ਕਰ ਲਈ ਆ, ਠੀਕ ਹੈ। ਆਪਾਂ ਨੇ ਮੈਟ੍ਰਿਕਸ ਕਿਹਨੂੰ ਕਹਿੰਦੇ ਨੇ, ਸਿੰਪਲ ਸਿੰਪਲ ਗੱਲਾਂ ਕਰ ਲਈਆਂ ਨੇ, ਕਿਉਂਕਿ ਤੁਸੀਂ ਲਾਸਟ ਈਅਰ ਦੇ ਕੁਐਸਚਨ ਪੇਪਰ ਦੇਖੇ ਹੋਣਗੇ, ਉਹਨਾਂ ਦੇ ਵਿੱਚੋਂ ਮੈਟ੍ਰਿਕਸ ਦੇ ਵਿੱਚੋਂ ਜ਼ਿਆਦਾਤਰ ਕੁਐਸਚਨ ਕੀ ਆ ਜਾਂਦੇ ਆ? ਸਿੰਪਲ। ਮਤਲਬ ਜੇ ਤੁਹਾਨੂੰ ਪ੍ਰੋਪਰਟੀਜ਼ ਪਤਾ ਨੇ, ਤੁਸੀਂ ਕੁਐਸਚਨਸ ਨੂੰ ਈਜ਼ੀਲੀ ਸੋਲਵ ਕਰ ਸਕਦੇ ਹੋ, ਠੀਕ ਹੈ। ਉਸ ਤੋਂ ਬਾਅਦ ਰਾਜੇ ਕਈ ਵਾਰ ਆਪਾਂ ਨੂੰ ਕੁਐਸਚਨ ਆ ਜਾਂਦਾ ਹੁੰਦਾ ਵਾ ਵੀ ਆਪਾਂ ਮੈਟ੍ਰਿਕਸ ਨੂੰ ਕੀ ਕਰਨਾ ਵਾ? ਕੰਸਟਰਕਟ ਕਰਨਾ ਵਾ, ਠੀਕ ਹੈ। ਕੰਸਟਰਕਟ ਕਰਨ ਤੋਂ ਪਹਿਲਾਂ ਰਾਜੇ ਮੈਂ ਇੱਥੇ ਇਹ ਦੱਸ ਦਿੰਦੀ ਆ ਵੀ ਮੈਟ੍ਰਿਕਸ ਨੂੰ ਆਪਾਂ ਰਿਪਰੈਜ਼ੈਂਟ ਕਿੱਦਾਂ ਕਰਦੇ ਆ, ਠੀਕ ਹੈ। A is equal to ਆਪਣੇ ਕੋਲ ਕੀ ਆ? ਸਕੁਅਰ ਬ੍ਰੈਕਟ ਵੀ ਲੈ ਸਕਦੇ ਹੋ ਤੁਸੀਂ, ਰਾਉਂਡ ਬ੍ਰੈਕਟ ਵੀ ਲੈ ਸਕਦੇ ਹੋ। ਇਹਦੇ ਵਿੱਚ ਜੇ ਜਨਰਲ ਆਪਾਂ ਰਿਪਰੈਜ਼ੈਂਟ ਕਰਨਾ ਹੋਵੇ ਕਿਸੇ ਮੈਟ੍ਰਿਕਸ ਨੂੰ, ਤਾਂ ਆਪਾਂ ਕਿੱਦਾਂ ਕਰਾਂਗੇ? A I J, ਠੀਕ ਹੈ। ਹੁਣ ਇੱਥੇ I ਕਿਹਨੂੰ ਰਿਪਰੈਜ਼ੈਂਟ ਕਰੂਗਾ? ਰੋ ਨੂੰ। J ਵੀ ਕਿਹਨੂੰ ਰਿਪਰੈਜ਼ੈਂਟ ਕਰੂਗਾ? ਕਾਲਮ ਨੂੰ, ਠੀਕ ਹੈ। ਤੇ ਬਾਹਰ ਕੀ ਲਿਖਿਆ ਹੋਊਗਾ? M cross N। M cross N ਆਪਣੇ ਕੋਲ ਕਿਹਨੂੰ ਰਿਪਰੈਜ਼ੈਂਟ ਕਰੂਗਾ ਰਾਜੇ? ਆਰਡਰ ਨੂੰ ਰਿਪਰੈਜ਼ੈਂਟ ਕਰੂਗਾ, ਠੀਕ ਹੈ ਜੀ। ਆਸ ਕਰਦੀ ਹਾਂ ਇੱਥੇ ਤੱਕ ਤੁਹਾਨੂੰ ਸਮਝ ਲੱਗ ਗਿਆ ਹੋਵੇ। ਜੇ ਕਿਸੇ ਨੂੰ ਰਾਜੇ ਕੋਈ ਪ੍ਰੋਬਲਮ ਆ ਤਾਂ ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ, ਠੀਕ ਹੈ ਜੀ। ਅਦਰਵਾਈਜ਼ ਆਪਾਂ ਅੱਗੇ ਚੱਲਦੇ ਹਾਂ, ਕਿਉਂਕਿ ਇਹ ਤੁਹਾਡੀ ਨਾਰਮਲ ਡੈਮੋ ਕਲਾਸ ਰਹਿਣ ਵਾਲੀ ਆ। ਜੇ ਕੋਈ ਪ੍ਰੋਬਲਮ ਹੋਈ ਤਾਂ ਤੁਸੀਂ ਨਾਲ ਦੀ ਨਾਲ ਮੈਨੂੰ ਪੁੱਛ ਸਕਦੇ ਹੋ, ਠੀਕ ਹੈ। ਹੁਣ ਰਾਜੇ ਪੇਪਰ ਦੇ ਵਿੱਚ ਕਈ ਵਾਰ ਕੁਐਸਚਨ ਆ ਜਾਂਦਾ ਹੁੰਦਾ ਵਾ ਵੀ ਆਪਾਂ ਨੇ ਮੈਟ੍ਰਿਕਸ ਕੀ ਕੰਸਟਰਕਟ ਕਰਨੀ ਆ। ਜਿਵੇਂ ਆਪਾਂ ਨੇ ਕੰਸਟਰਕਟ ਕਰਨੀ ਆ ਮੈਟ੍ਰਿਕਸ, ਕਿੰਨੇ ਬਾਈ ਕਿੰਨੇ ਦੀ ਕਰਨੀ ਆ? 2 ਬਾਈ 2 ਦੀ ਕਰਨੀ ਆ, ਠੀਕ ਹੈ। ਤੇ ਤੁਹਾਨੂੰ ਰਾਜੇ ਨਾਲ ਰਿਲੇਸ਼ਨ ਦਿੱਤੇ ਹੋਣਗੇ, ਠੀਕ ਹੈ। ਜਿਵੇਂ ਤੁਹਾਨੂੰ ਰਿਲੇਸ਼ਨ ਦਿੱਤਾ ਹੋਵੇ A is equal to ਤੁਹਾਨੂੰ ਦਿੱਤਾ ਹੋਇਆ ਵਾ ਵੀ A 2i plus ਤੁਹਾਨੂੰ ਕੀ ਦਿੱਤਾ ਹੋਇਆ? J ਦਿੱਤਾ ਹੋਇਆ ਵਾ, ਠੀਕ ਹੈ। ਹੁਣ ਇਹ ਰਿਲੇਸ਼ਨ ਦੇ ਵਿੱਚ ਆਪਾਂ ਨੇ ਵੈਲਿਊ ਪੁੱਟ ਕਰਕੇ ਆਪਾਂ ਨੇ ਕਿੰਨੇ ਬਾਈ ਕਿੰਨੇ ਦੀ ਮੈਟ੍ਰਿਕਸ ਬਣਾਉਣੀ ਆ? 2 ਬਾਈ 2 ਦੀ ਬਣਾਉਣੀ ਆ, ਠੀਕ ਹੈ। ਤੇ ਚਾਰ ਰਾਜੇ ਤੁਹਾਨੂੰ ਆਪਸ਼ਨ ਦਿੱਤੇ ਹੋਣਗੇ, ਉਹ ਚਾਰ ਆਪਸ਼ਨਾਂ ਦੇ ਵਿੱਚ ਤੁਹਾਨੂੰ ਰਾਜੇ A matrix ਪੂਰੀ ਦਿੱਤੀ ਹੋਊਗੀ 2 ਬਾਈ 2 ਦੀ। ਜਿਵੇਂ ਮੰਨ ਲਓ ਆਹ A ਦਿੱਤਾ ਹੋਇਆ, ਇਦਾਂ ਹੀ ਤੁਹਾਨੂੰ B ਆਪਸ਼ਨ ਦਿੱਤੀ ਹੋਊ, ਇਦਾਂ ਹੀ ਚਾਰ ਆਪਸ਼ਨਸ ਦਿੱਤੀਆਂ ਹੋਣਗੀਆਂ ਜਿਨ੍ਹਾਂ ਦੇ ਉੱਤੇ ਤੁਸੀਂ ਕੀ ਆ ਟਿਕ ਕਰਨਾ ਹੋਊਗਾ ਜਿਹੜਾ ਆਪਣੇ ਕੋਲ ਕੀ ਆ ਸਹੀ ਆ, ਠੀਕ ਹੈ। ਹੁਣ ਆਪਾਂ ਬੇਸਿਕ ਤੋਂ ਕਰਦੇ ਚੱਲਾਂਗੇ। ਤਾਂ ਹੁਣ ਦੇਖੋ ਰਾਜੇ ਆਪਾਂ ਨੂੰ ਰਿਲੇਸ਼ਨ ਕੀ ਦਿੱਤਾ ਹੋਇਆ? ਮੈਟ੍ਰਿਕਸ ਆਪਾਂ ਕਿੰਨੇ ਦੀ ਕੰਸਟਰਕਟ ਕਰਨੀ ਆ? 2 ਬਾਈ 2 ਦੀ ਕਰਨੀ ਆ। ਬਟ ਆਪਾਂ ਨੂੰ ਰਿਲੇਸ਼ਨ ਕੀ ਦਿੱਤਾ ਹੋਇਆ? A is equal to, ਠੀਕ ਹੈ ਜੀ, A 2i j, ਠੀਕ ਹੈ। ਮਤਲਬ ਆਪਾਂ ਨੇ ਆਹ ਰਿਲੇਸ਼ਨ ਦੇ ਵਿੱਚ ਵੈਲਿਊਜ਼ ਪੁੱਟ ਕਰਕੇ ਆਪਾਂ ਐਲੀਮੈਂਟ ਕੱਢ ਲਾਂਗੇ ਮੈਟ੍ਰਿਕਸ ਦੇ, ਠੀਕ ਹੈ। ਹੁਣ 2 ਬਾਈ 2 ਦੀ ਮੈਟ੍ਰਿਕਸ ਕੱਢਣੀ ਆ, ਮਤਲਬ ਆਪਣੇ ਕੋਲ 2 ਬਾਈ 2 ਦੀ ਕਿੰਨੀ ਹੋਊਗੀ? ਦੋ ਆਪਣੇ ਕੋਲ ਰਾਜੇ ਕੀ ਹੋਣਗੇ? ਪਹਿਲੇ ਵਾਲਾ ਕਿਹਨੂੰ ਰਿਪਰੈਜ਼ੈਂਟ ਕਰੂਗਾ? ਰੋ ਨੂੰ। ਦੂਜੇ ਵਾਲਾ ਰਾਜੇ ਕਿਹਨੂੰ ਰਿਪਰੈਜ਼ੈਂਟ ਕਰੂਗਾ? ਕਾਲਮ ਨੂੰ, ਠੀਕ ਹੈ ਜੀ। ਤਾਂ ਆਪਾਂ ਲਿਖ ਲੈਂਦੇ ਆ, ਪਹਿਲਾਂ ਜਨਰਲ ਟਰਮ ਲਿਖ ਲੈਂਦੇ ਆ। ਇੱਥੇ ਆਪਣੇ ਕੋਲ ਕੀ ਆਊਗਾ? A11। ਇੱਥੇ ਆਪਣੇ ਕੋਲ ਕੀ ਆਊਗਾ? A12। ਇੱਥੇ ਆਪਣੇ ਕੋਲ ਕੀ ਆਊਗਾ? A21। ਇੱਥੇ ਆਪਣੇ ਕੋਲ ਕੀ ਆਊਗਾ? A22, ਠੀਕ ਹੈ ਜੀ। ਤਾਂ ਹੁਣ ਆਪਾਂ ਰਾਜੇ ਇਦਾਂ ਕੰਸਟਰਕਟ ਕਰਨੀ ਆ। ਪਹਿਲਾਂ ਜੇ ਮੈਂ ਰਾਜੇ A11 find out ਕਰਨਾ, ਇਹਦਾ ਮਤਲਬ ਇਹ ਆ ਵੀ I the value ਆਪਣੇ ਕੋਲ ਕਿੰਨੀ ਆ? 1 ਆ। ਪਹਿਲੇ ਵਾਲਾ ਕਿਹਨੂੰ ਰਿਪਰੈਜ਼ੈਂਟ ਕਰ ਰਿਹਾ? I ਨੂੰ। ਦੂਜੇ ਵਾਲਾ ਕਿਹਨੂੰ ਰਿਪਰੈਜ਼ੈਂਟ ਕਰ ਰਿਹਾ? J ਨੂੰ, ਠੀਕ ਹੈ ਜੀ। ਤਾਂ J ਦੀ ਵੈਲਿਊ ਵੀ ਰਾਜੇ ਆਪਾਂ ਨੂੰ ਕਿੰਨੀ ਦਿੱਤੀ ਹੋਈ ਆ ਰਾਜੇ ਇੱਥੇ? 1 ਦਿੱਤੀ ਹੋਈ ਆ, ਠੀਕ ਹੈ ਜੀ। ਤਾਂ ਹੁਣ ਦੇਖੋ ਰਾਜੇ, ਆਪਾਂ ਨੂੰ ਰਿਲੇਸ਼ਨ ਕੀ ਦਿੱਤਾ ਹੋਇਆ ਵਾ? A is equal to A 2i plus J, ਠੀਕ ਹੈ। ਤਾਂ ਇਹ ਰਿਲੇਸ਼ਨ ਦੇ ਵਿੱਚ ਆਪਾਂ ਵੈਲਿਊ ਪੁੱਟ ਕਰ ਲਾਂਗੇ, ਠੀਕ ਹੈ। ਪਹਿਲਾਂ ਆਪਾਂ ਨੇ A11 ਕੱਢਣਾ ਵਾ, ਤਾਂ A11 ਦੇ ਲਈ ਆਪਾਂ ਇੱਥੇ ਵੈਲਿਊ ਪੁੱਟ ਕਰਾਂਗੇ, ਠੀਕ ਹੈ। ਤਾਂ ਹੁਣ ਇੱਥੇ ਦੇਖੋ ਰਾਜੇ, ਆਪਣੇ ਕੋਲ 2i J, ਠੀਕ ਹੈ। ਹੁਣ ਇੱਥੇ 2 ਨਹੀਂ ਸੀ ਆਉਣਾ, ਕੱਲਾ ਮੈਂ ਰਿਲੇਸ਼ਨ ਦਿੱਤਾ ਹੋਇਆ ਵਾ 2i J, ਠੀਕ ਹੈ। A ਦੀ ਤਾਂ ਆਪਾਂ ਵੈਲਿਊ 11 ਦੀ ਵੈਲਿਊ ਆਪਾਂ ਪੁੱਟ ਕਰਨੀ ਆ, ਠੀਕ ਹੈ, A matrix ਕੱਢਣ ਦੇ ਲਈ। ਮਤਲਬ ਇੱਥੇ ਆਪਣੇ ਕੋਲ ਕੀ ਆਊਗਾ? A I J ਆਊਗਾ, ਤਾਂ ਹੀ ਆਪਾਂ ਕੀ ਆ A matrix ਨੂੰ ਕੀ ਕਰ ਸਕਦੇ ਆ? ਫਾਈਂਡ ਆਊਟ ਕਰ ਸਕਦੇ ਆ, ਠੀਕ ਹੈ। ਹੁਣ ਇੱਥੇ ਮੈਂ ਕੀ ਆ A I the value ਮੈਂ ਕੀ ਪੁੱਟ ਕਰਤੀ? 1 1 ਪੁੱਟ ਕਰਤੀ। ਤਾਂ ਹੁਣ ਇੱਥੇ ਰਿਲੇਸ਼ਨ ਦੇ ਵਿੱਚ ਵੀ ਪੁੱਟ ਕਰਾਂਗੇ। ਰਿਲੇਸ਼ਨ ਆਪਾਂ ਨੂੰ ਕੀ ਦਿੱਤਾ ਹੋਇਆ ਵਾ? 2i plus ਆਪਾਂ ਨੂੰ ਕੀ ਦਿੱਤਾ ਹੋਇਆ? J ਦਿੱਤਾ ਹੋਇਆ। ਹੁਣ i the value ਆਪਣੇ ਕੋਲ ਕਿੰਨੀ ਹੈ? 1 ਆ। 2 ਨੂੰ 1 ਨਾਲ ਮਲਟੀਪਲਾਈ ਕਰ ਦੋਗੇ, ਪਲੱਸ ਤੁਸੀਂ 1 ਕਰ ਦੋਗੇ, ਤਾਂ ਤੁਹਾਡੇ ਕੋਲ ਕਿੰਨਾ ਆ ਜਾਊਗਾ? 3 ਆ ਜਾਊਗਾ। ਇਦਾਂ ਹੀ ਰਾਜੇ ਆਪਾਂ A12 ਕੱਢ ਲੈਣਾ ਵਾ, ਠੀਕ ਹੈ ਜੀ। ਇੱਥੇ ਆਪਾਂ ਨੂੰ ਰਿਲੇਸ਼ਨ ਕੀ ਦਿੱਤਾ ਹੋਇਆ ਵਾ? 2i plus ਆਪਾਂ ਨੂੰ ਕੀ ਦਿੱਤਾ ਹੋਇਆ? J, ਠੀਕ ਹੈ। I the value ਆਪਣੇ ਕੋਲ ਕਿੰਨੀ ਆ? 1 ਆ, ਤਾਂ 2 1 ਹੋ ਜਾਊਗਾ, ਪਲੱਸ j ਦੀ ਵੈਲਿਊ ਕਿੰਨੀ ਦਿੱਤੀ ਹੋਈ ਹੈ ਰਾਜੇ ਆਪਾਂ ਨੂੰ? 2 ਦਿੱਤੀ ਹੋਈ ਆ। ਤਾਂ ਇੱਥੇ ਆਪਾਂ ਕਿੰਨਾ ਲਿਖਾਂਗੇ? 2 ਲਿਖਾਂਗੇ। ਹੁਣ ਰਾਜੇ ਤੁਸੀਂ 2 ਨੂੰ 1 ਨਾਲ ਮਲਟੀਪਲਾਈ ਕਰੋਗੇ, ਤੁਹਾਡੇ ਕੋਲ ਕਿੰਨਾ ਆ ਜਾਣਾ? 2, 2 ਪਲੱਸ 2 ਕਰ ਦੋਗੇ ਤਾਂ ਕਿੰਨਾ ਆ ਜਾਣਾ? 4। ਮਤਲਬ A12 ਵੀ ਤੁਹਾਡੇ ਕੋਲ ਰਾਜੇ ਕਿੰਨਾ ਆ ਜਾਊਗਾ? 4 ਆ ਜਾਊਗਾ। ਉਸ ਤੋਂ ਬਾਅਦ ਰਾਜੇ ਆਪਾਂ ਨੇ ਸੈਕਿੰਡ ਰੋ ਦੇ ਐਲੀਮੈਂਟ ਕੱਢਣੇ ਆ, ਤਾਂ ਸੈਕਿੰਡ ਰੋ ਆਪਣੇ ਕੋਲ ਕੀ ਆ? A21, ਠੀਕ ਹੈ ਜੀ। ਮਤਲਬ ਇੱਥੇ ਹੁਣ I the value ਕਿੰਨੀ ਆ ਆਪਣੇ ਕੋਲ? 2 ਆ। J ਦੀ ਵੈਲਿਊ ਕਿੰਨੀ ਆ? 1 ਆ। ਮਤਲਬ ਆਪਣੇ ਕੋਲ ਰਿਲੇਸ਼ਨ ਕੀ ਦਿੱਤਾ ਹੋਇਆ ਵਾ? 2i plus ਕਿੰਨਾ ਦਿੱਤਾ ਹੋਇਆ? J, ਠੀਕ ਹੈ ਜੀ। ਹੁਣ I the value ਤੁਸੀਂ 2 ਪੁੱਟ ਕਰੋਗੇ ਤਾਂ 2 2 ਪਲੱਸ j ਆਪਣੇ ਕੋਲ ਕਿੰਨਾ? 1, ਠੀਕ ਹੈ। 2 ਨੂੰ 2 ਨਾਲ ਮਲਟੀਪਲਾਈ ਕਰੋਗੇ ਤਾਂ ਤੁਹਾਡੇ ਕੋਲ ਕਿੰਨਾ ਆ ਜਾਣਾ ਰਾਜੇ? 4 ਪਲੱਸ 1 ਕਰਦੇ ਹੋ ਤਾਂ ਕਿੰਨਾ ਆ ਜਾਣਾ ਆਪਣੇ ਕੋਲ? 5 ਆ ਜਾਣਾ। ਇਦਾਂ ਹੀ ਰਾਜੇ ਆਪਾਂ ਜਿਹੜਾ ਲਾਸਟ ਐਲੀਮੈਂਟ ਆ ਉਹ ਫਾਈਂਡ ਆਊਟ ਕਰ ਲਾਂਗੇ, A22, ਠੀਕ ਹੈ ਜੀ। 2i plus ਆਪਣਾ ਕੀ ਲਿਖਣਾ ਵਾ? J, ਠੀਕ ਹੈ। ਹੁਣ ਇੱਥੇ i the value ਕਿੰਨੀ ਪੁੱਟ ਕਰਾਂਗੇ ਆਪਾਂ? 2। J ਦੀ ਵੀ ਵੈਲਿਊ ਕਿੰਨੀ ਪੁੱਟ ਕਰਾਂਗੇ? 2। ਤਾਂ 2 2 ਪਲੱਸ 2 ਕਰਾਂਗੇ ਤਾਂ ਆਪਣੇ ਕੋਲ ਕਿੰਨਾ ਆ ਜਾਊਗਾ? 6 ਆ ਜਾਊਗਾ। ਤਾਂ ਆਪਣੇ ਕੋਲ ਜਿਹੜਾ A element ਆ, ਉਹ ਆਪਣੇ ਕੋਲ ਕਿੰਨਾ ਆ ਜਾਊਗਾ? A11 ਦੀ ਵੈਲਿਊ ਆਪਾਂ ਨੇ ਕਿੰਨੀ ਫਾਈਂਡ ਆਊਟ ਕੀਤੀ ਸੀਗੀ? ਠੀਕ ਹੈ ਜੀ, 3। ਤਾਂ ਇੱਥੇ ਆਪਾਂ ਕੀ ਲਿਖ ਲਾਂਗੇ? 3। ਫਿਰ A12 ਦੀ ਵੈਲਿਊ ਆਪਣੇ ਕੋਲ ਕਿੰਨੀ ਸੀਗੀ? 4, ਠੀਕ ਹੈ। A ਆਪਣੇ ਕੋਲ 21 ਦੀ ਵੈਲਿਊ ਕਿੰਨੀ ਸੀਗੀ? 5। ਇੱਥੇ ਆਪਣੇ ਕੋਲ ਕਿੰਨਾ ਆ ਜਾਊਗਾ? 6। ਤਾਂ ਇਹ ਆਪਾਂ ਰਾਜੇ ਮੈਟ੍ਰਿਕਸ ਕੀ ਆ, ਕੰਸਟਰਕਟ ਕਰਤੀ ਆ। ਕਿੰਨੇ ਦੀ ਕੀਤੀ ਆ? 2 ਬਾਈ 2 ਦੀ। ਇਦਾਂ ਹੀ ਰਾਜੇ ਤੁਸੀਂ ਮੈਟ੍ਰਿਕਸ ਆ ਜਿਹੜੀ 3 ਬਾਈ 3 ਦੀ ਕਰ ਸਕਦੇ ਹੋ। ਜਿੰਨੇ ਦੀ ਤੁਹਾਨੂੰ ਪੁੱਛੀ ਆ, ਓਨੇ ਦੀ ਤੁਸੀਂ ਕਰ ਸਕਦੇ ਹੋ। ਇਹ ਜ਼ਰੂਰੀ ਨਹੀਂ ਹੈਗਾ 2 ਬਾਈ 2 ਦੀ ਆ ਜਾਵੇ, 2 ਬਾਈ 3 ਦੀ ਵੀ ਆ ਸਕਦੀ ਆ, ਠੀਕ ਹੈ। ਸਕੁਅਰ ਫਾਰਮ ਦੇ ਵਿੱਚ ਵੀ ਆ ਸਕਦੀ ਆ, ਰੈਕਟੈਂਗੂਲਰ ਫਾਰਮ ਦੇ ਵਿੱਚ ਵੀ ਆ ਸਕਦੀ ਆ, ਠੀਕ ਹੈ ਜੀ। ਹੁਣ ਅੱਗੇ ਚੱਲਦੇ ਹਾਂ। ਅੱਗੇ ਜਿਹੜਾ ਆਪਣੇ ਕੋਲ ਟੌਪਿਕ ਆ ਜਾਂਦਾ ਵਾ, ਉਹ ਆ ਜਾਂਦਾ ਆਪਣੇ ਕੋਲ ਟਾਈਪਸ ਆਫ ਮੈਟ੍ਰਿਕਸ, ਠੀਕ ਹੈ। ਟਾਈਪ ਆਫ ਮੈਟ੍ਰਿਕਸ ਦੇ ਵਿੱਚ ਸਭ ਤੋਂ ਪਹਿਲੀ ਜਿਹੜੀ ਟਾਈਪ ਆਪਾਂ ਡਿਸਕਸ ਕਰਾਂਗੇ, ਉਹ ਆਪਣੇ ਕੋਲ ਕਿਹੜੀ ਆ ਜਾਂਦੀ ਆ? Column matrix. ਹੁਣ ਜਿਹੜੀ ਰਾਜੇ ਆਪਣੇ ਕੋਲ ਕਾਲਮ ਮੈਟ੍ਰਿਕਸ ਹੁੰਦੀ ਆ, ਇਹਦਾ ਮਤਲਬ ਕੀ ਆ ਵੀ ਜਿਹੜਾ ਆਪਣੇ ਕੋਲ ਕਾਲਮ ਹੋਊਗਾ, ਉਹ ਆਪਣੇ ਕੋਲ ਕਿੰਨਾ ਹੋਊਗਾ? ਇੱਕ ਹੋਊਗਾ। ਜਿਹੜੀਆਂ ਰੋ ਨੇ, ਉਹ ਆਪਣੇ ਕੋਲ ਕੀ ਆ, ਨੰਬਰ ਆਫ ਰੋ ਹੋ ਸਕਦੀਆਂ ਨੇ, ਠੀਕ ਹੈ। ਮਤਲਬ ਕਾਲਮ ਮੈਟ੍ਰਿਕਸ ਦੇ ਵਿੱਚ ਕੀ ਹੋਊਗਾ? ਕਾਲਮ ਤੁਹਾਡੇ ਕੋਲ ਇੱਕ ਹੋਊਗਾ, ਜਿਹੜੀਆਂ ਰੋ ਨੇ ਰਾਜੇ, ਉਹ ਇੱਕ ਤੋਂ ਕਿੰਨੀਆਂ ਹੋਣਗੀਆਂ? ਜ਼ਿਆਦਾ ਹੋਣਗੀਆਂ, ਠੀਕ ਹੈ। ਜੇ ਇੱਥੇ ਮੈਂ ਰਾਜੇ ਇਹਦਾ ਆਰਡਰ ਲਿਖਾਂ, ਕਿਹਦਾ ਆਰਡਰ ਲਿਖਾਂ? ਕਾਲਮ ਮੈਟ੍ਰਿਕਸ ਦਾ। ਤੇ ਆਰਡਰ ਨੂੰ ਰਾਜੇ ਆਪਾਂ ਕਿਹਦੇ ਨਾਲ ਰਿਪਰੈਜ਼ੈਂਟ ਕਰ ਸਕਦੇ ਹੋ? ਤੁਸੀਂ ਐਨ ਦੇ ਨਾਲ ਵੀ ਕਰ ਸਕਦੇ ਹੋ, ਠੀਕ ਹੈ। ਬਟ ਇੱਥੇ ਹੁਣ ਆਪਾਂ ਨੰਬਰ ਆਫ ਕਾਲਮ ਨੂੰ ਐਨ ਨਾਲ ਰਿਪਰੈਜ਼ੈਂਟ ਕਰ ਰਹੇ ਹਾਂ, ਤਾਂ ਆਰਡਰ ਨੂੰ ਆਪਾਂ ਰਾਜੇ O ਲਿਖ ਲਓ, ਠੀਕ ਹੈ ਜੀ। O ਲਿਖ ਲਿਆ। ਵੈਸੇ ਤੁਹਾਨੂੰ ਪੇਪਰ ਦੇ ਵਿੱਚ ਜਿਹੜਾ ਵੀ ਸਿੰਬਲ ਦਿੱਤਾ ਹੋਊਗਾ, ਉਹਦੀ ਨਾਲ ਨੋਟੇਸ਼ਨ ਲਿਖੀ ਹੋਊਗੀ ਵੀ ਇਹਨੂੰ ਤੁਸੀਂ ਆਰਡਰ ਬੋਲਣਾ, ਰੋ ਬੋਲਣਾ, ਕਾਲਮ ਬੋਲਣਾ, ਠੀਕ ਹੈ। ਤਾਂ ਹੁਣ ਜਿਹੜਾ ਰਾਜੇ ਆਪਣੇ ਕੋਲ ਕਾਲਮ ਮੈਟ੍ਰਿਕਸ ਹੋਊਗੀ, ਉਹਦਾ ਜਨਰਲ ਆਪਣੇ ਕੋਲ ਆਰਡਰ ਕੀ ਹੋਊਗਾ ਰਾਜੇ? ਆਪਾਂ ਨੇ ਲਿਖਿਆ ਸੀ ਨਾ ਵੀ m cross ਆਪਣੇ ਕੋਲ ਕੀ ਹੁੰਦਾ? N। M ਕਿਹਨੂੰ ਰਿਪਰੈਜ਼ੈਂਟ ਕਰੂਗਾ ਰਾਜੇ? ਤੁਹਾਡੇ ਕੋਲ ਰੋ ਨੂੰ। N ਕਿਹਨੂੰ ਰਿਪਰੈਜ਼ੈਂਟ ਕਰੂਗਾ? ਕਾਲਮ ਨੂੰ। ਕਾਲਮ ਮੈਟ੍ਰਿਕਸ ਦੇ ਵਿੱਚ ਜਿਹੜਾ ਕਾਲਮ ਆ ਰਾਜੇ ਆਪਣੇ ਕੋਲ ਇੱਕ ਹੋਊਗਾ, ਬਟ ਜਿਹੜੀ ਨੰਬਰ ਆਫ ਰੋ ਨੇ, ਉਹ ਤੁਹਾਡੇ ਕੋਲ ਕਈ ਹੋ ਸਕਦੀਆਂ ਨੇ। ਤਾਂ ਇਹਦਾ ਆਰਡਰ ਆਪਣੇ ਕੋਲ ਕੀ ਆ ਜਾਊਗਾ? N cross 1, ਠੀਕ ਹੈ। N ਕਿਹਨੂੰ ਰਿਪਰੈਜ਼ੈਂਟ ਕਰੂਗਾ? ਨੰਬਰ ਆਫ ਰੋ, ਠੀਕ ਹੈ। ਇੱਕ ਤੋਂ ਜ਼ਿਆਦਾ ਰੋ ਨੂੰ ਕੀ ਆ, ਕਾਲਮ ਨੂੰ ਰਿਪਰੈਜ਼ੈਂਟ ਕਰੂਗਾ, ਠੀਕ ਹੈ। ਕਾਲਮ ਆਪਣੇ ਕੋਲ ਕਿੰਨਾ ਹੋਊ? ਇੱਕ ਹੋਊਗਾ, ਠੀਕ ਹੈ। ਹੁਣ ਜਿਵੇਂ ਐਗਜ਼ਾਮਪਲ ਲੈ ਲੈਂਦੇ ਆ, ਜਿਵੇਂ ਇੱਥੇ ਮੈਂ ਲਿਖਦਾ 1, ਠੀਕ ਹੈ, ਜਾਂ ਮੈਂ ਇੱਥੇ ਕੀ ਲਿਖਦਾ ਵੀ 1 2 3, ਜਾਂ ਇੱਥੇ ਆਪਾਂ ਕਿੰਨਾ ਲਿਖ ਦਈਏ? A B C D, ਠੀਕ ਹੈ ਜੀ, ਇਹ ਲਿਖ ਦਈਏ। ਤਾਂ ਇਹ ਰਾਜੇ ਹੁਣ ਆਪਣੇ ਕੋਲ ਦੇਖੋ, ਜਿਹੜਾ ਕੱਲਾ 1 ਆ, ਇਹਦਾ ਆਰਡਰ ਆਪਣੇ ਕੋਲ ਕੀ ਆਊਗਾ? 1 ਕ੍ਰਾਸ 1 ਆਊਗਾ, ਠੀਕ ਹੈ। ਇਹ ਰੋ ਵੀ ਇੱਕ ਆ, ਕਾਲਮ ਵੀ ਇੱਕ ਆ, ਠੀਕ ਹੈ। ਹੁਣ ਜਿਹੜੀ ਮੈਂ ਸੈਕਿੰਡ ਨੰਬਰ ਲਿਖਿਆ ਵਾ, ਇਹਦੇ ਵਿੱਚ 1 2 3 ਲਿਖਿਆ, ਤਾਂ ਟੋਟਲ ਕਿੰਨੀਆਂ ਰੋ ਨੇ ਰਾਜੇ ਆਪਣੇ ਕੋਲ? ਤਿੰਨ ਰੋ ਨੇ, ਕਾਲਮ ਕਿੰਨਾ ਵਾ? ਇੱਕ ਆ। ਉਸ ਤੋਂ ਬਾਅਦ ਮੈਂ ਕੀ ਲਿਖਿਆ ਵਾ? A B C D ਲਿਖਿਆ ਵਾ। ਕਿੰਨੀਆਂ ਰੋ ਨੇ? ਚਾਰ ਰੋ ਨੇ, ਬਟ ਕਾਲਮ ਕਿੰਨਾ ਵਾ? ਇੱਕ ਆ। ਤਾਂ ਇਹ ਰਾਜੇ ਆਪਣੇ ਕੋਲ ਕਿਹੜੀ ਮੈਟ੍ਰਿਕਸ ਹੋਊਗੀ? ਕਾਲਮ ਮੈਟ੍ਰਿਕਸ ਹੋਊਗੀ। ਤੇ ਮੈਟ੍ਰਿਕਸ ਦੇ ਵਿੱਚ ਜਿਹੜੇ ਰਾਜੇ ਆਪਾਂ ਐਲੀਮੈਂਟਸ ਲੈਣੇ ਹੁੰਦੇ ਆ, ਨੰਬਰ ਆਫ ਰੈਕਟੈਂਗੂਲਰ ਐਰੇ ਲੈਂਦੇ ਹੁੰਦੇ ਆ, ਉਹ ਰਾਜੇ ਤੁਸੀਂ ਨੰਬਰ ਦਾ ਵੀ ਲੈ ਸਕਦੇ ਹੋ, ਕਿਸੇ ਫੰਕਸ਼ਨ ਦਾ ਵੀ ਲੈ ਸਕਦੇ ਹੋ। ਮਤਲਬ ਇਹ ਜ਼ਰੂਰੀ ਨਹੀਂ ਆਪਾਂ 1 2 3 ਜਾਂ A B C D ਲਈਏ। ਇੱਥੇ ਰਾਜੇ ਆਪਾਂ ਕੀ ਆ, cos theta, sin theta, tan theta ਸਭ ਲੈ ਸਕਦੇ ਹਾਂ, ਠੀਕ ਹੈ। ਤੇ ਜਿਵੇਂ ਹੁਣ ਰਾਜੇ ਮੈਂ ਇੱਥੇ 1 ਬਾਈ 1 ਦੀ ਗੱਲ ਕੀਤੀ ਆ, ਠੀਕ ਹੈ। ਇਹ ਰਾਜੇ ਆਪਣੇ ਕੋਲ ਜਿਹੜਾ ਕੱਲਾ 1 ਆ, ਇਹ ਆਪਣੇ ਕੋਲ ਹਰ ਟਾਈਪ ਦੀ ਮੈਟ੍ਰਿਕਸ ਨੂੰ ਕੀ ਕਰੂਗਾ ਰਾਜੇ? ਰਿਪਰੈਜ਼ੈਂਟ ਕਰੂਗਾ। ਪੇਪਰ ਦੇ ਵਿੱਚ, ਤਿੰਨ ਪੇਪਰਾਂ ਦੇ ਵਿੱਚ ਇਹੀ ਕੁਐਸਚਨ ਕੀ ਆ, ਬਹੁਤ ਵਾਰ ਰਿਪੀਟ ਹੋਇਆ ਵਾ, ਠੀਕ ਹੈ। ਵੀ ਜਿਹੜਾ ਆਪਣੇ ਕੋਲ ਸਿੰਗਲ ਇੱਕ ਹੀ ਰੋ ਹੋਵੇ, ਇੱਕੋ ਹੀ ਕਾਲਮ ਹੋਵੇ, ਇੱਕੋ ਹੀ ਐਲੀਮੈਂਟ ਹੋਵੇ, ਉਹ ਆਪਣੇ ਕੋਲ ਹਰ ਟਾਈਪ ਦੀ ਮੈਟ੍ਰਿਕਸ ਨੂੰ ਕੀ ਕਰਦਾ ਵਾ ਰਾਜੇ? ਸ਼ੋ ਕਰਦਾ ਵਾ, ਠੀਕ ਹੈ ਜੀ। ਅੱਗੇ ਚੱਲਦੇ ਹਾਂ। ਅੱਗੇ ਰਾਜੇ ਆਪਣੇ ਕੋਲ ਕਿਹੜੀ ਆ ਜਾਂਦੀ ਆ? ਰੋ ਮੈਟ੍ਰਿਕਸ ਆ ਜਾਂਦੀ ਆ, ਠੀਕ ਹੈ ਜੀ। ਹੁਣ ਰੋ ਮੈਟ੍ਰਿਕਸ ਦੇ ਵਿੱਚ ਰਾਜੇ ਯਾਦ ਰੱਖਣਾ ਵਾ, ਜਿਹੜੇ ਆਪਣੇ ਕੋਲ ਨੰਬਰ ਆਫ ਰੋਜ਼ ਹੋਣਗੀਆਂ ਨਾ, ਉਹ ਆਪਣੇ ਕੋਲ ਕਿੰਨੀ ਹੋਊਗੀ? ਇੱਕ ਹੋਊਗੀ। ਬਟ ਜਿਹੜੇ ਰਾਜੇ ਆਪਣੇ ਕੋਲ ਨੰਬਰ ਆਫ ਕਾਲਮ ਹੋਣਗੇ, ਉਹ ਆਪਣੇ ਕੀ ਆ, ਇੱਕ ਤੋਂ ਜ਼ਿਆਦਾ ਹੋਣਗੇ, ਠੀਕ ਹੈ ਜੀ। ਉਹਨਾਂ ਨੂੰ ਰਿਪਰੈਜ਼ੈਂਟ ਕਰਨ ਦੇ ਲਈ ਮੈਂ ਕੀ ਲਿਖ ਰਹੀ ਹਾਂ? ਐਨ ਲਿਖ ਰਹੀ ਹਾਂ। ਮਤਲਬ ਰੋ ਇੱਕ ਹੋਊਗੀ, ਕਾਲਮ ਇੱਕ ਤੋਂ ਕੀ ਹੋਣਗੇ? ਜ਼ਿਆਦਾ ਹੋਣਗੇ। ਜਿਵੇਂ ਹੁਣ ਇੱਥੇ ਰਾਜੇ ਐਗਜ਼ਾਮਪਲ ਲੈ ਲੈਂਦੇ ਆ। ਐਗਜ਼ਾਮਪਲ ਕੀ, ਉਹੀ ਮੈਂ 1 ਦੀ ਲਈ ਆ, ਠੀਕ ਹੈ। ਇੱਥੇ ਇਹ ਰਾਜੇ ਕਿਹਨੂੰ ਰਿਪਰੈਜ਼ੈਂਟ ਕਰੂਗਾ? ਰੋ ਮੈਟ੍ਰਿਕਸ ਨੂੰ ਵੀ ਰਿਪਰੈਜ਼ੈਂਟ ਕਰੂਗਾ। ਕਿਵੇਂ? ਕਿਉਂਕਿ ਇਹਦਾ ਆਰਡਰ ਕਿੰਨੇ ਦਾ ਵਾ? 1 ਬਾਈ 1 ਦਾ ਵਾ। ਰੋ ਕਿੰਨੀ ਆ? 1 ਆ। ਕਾਲਮ ਵੀ ਕਿੰਨਾ ਵਾ? 1 ਆ। ਉਸ ਤੋਂ ਬਾਅਦ ਜਿਵੇਂ ਆਪਣੇ ਕੋਲ ਰਾਜੇ ਐਗਜ਼ਾਮਪਲ ਲੈ ਲਈ ਆਪਾਂ 1 2 3 4, ਠੀਕ ਹੈ। ਹੁਣ ਇੱਥੇ ਦੇਖੋ ਰਾਜੇ, ਇਹਦਾ ਆਰਡਰ ਕਿੰਨੇ ਬਾਈ ਕਿੰਨੇ ਦਾ ਵਾ? ਇੱਕ ਰੋ ਆ, ਚਾਰ ਕਾਲਮ ਨੇ, ਠੀਕ ਹੈ ਜੀ। ਕਾਲਮ ਕਿੰਨੇ ਨੇ? ਚਾਰ ਨੇ, C1, C2, C3, C4, ਠੀਕ ਹੈ। ਤਾਂ ਇਹ ਆਪਣੇ ਕੋਲ ਕਿਹਨੂੰ ਰਿਪਰੈਜ਼ੈਂਟ ਕਰੂਗਾ ਰਾਜੇ? ਰੋ ਮੈਟ੍ਰਿਕਸ ਨੂੰ, ਠੀਕ ਹੈ। ਤਾਂ ਅੱਗੇ ਚੱਲਦੇ ਆ। ਅੱਗੇ ਜਿਹੜੀ ਰਾਜੇ ਥਰਡ ਟਾਈਪ ਆ ਜਾਂਦੀ ਆ, ਉਹ ਆਪਣੇ ਕੋਲ ਕਿਹੜੀ ਆ ਜਾਂਦੀ ਆ ਰਾਜੇ? ਸਕੁਅਰ ਮੈਟ੍ਰਿਕਸ ਆ ਜਾਂਦੀ ਆ। ਹੁਣ ਰਾਜੇ ਸਕੁਅਰ ਮੈਟ੍ਰਿਕਸ ਕਿਹੜੀ ਹੁੰਦੀ ਆ? ਜਿਹਦੇ ਵਿੱਚ ਰਾਜੇ number of row equal to ਕੀ ਹੋਣ? ਨੰਬਰ ਆਫ ਕਾਲਮ ਹੋਣ, ਠੀਕ ਹੈ ਜੀ। ਸਕੁਅਰ ਮੈਟ੍ਰਿਕਸ ਕਿਹੜੀ ਹੁੰਦੀ ਆ? ਜਿਹਦੇ ਵਿੱਚ number of row is equal to number of ਕੀ ਹੋਣ? ਕਾਲਮ ਹੋਣ। ਐਮ ਕਿਹਨੂੰ ਰਿਪਰੈਜ਼ੈਂਟ ਕਰ ਰਿਹਾ? ਰੋ ਨੂੰ। ਐਨ ਕਿਹਨੂੰ ਰਿਪਰੈਜ਼ੈਂਟ ਕਰ ਰਿਹਾ? ਕਾਲਮ ਨੂੰ। ਜਿਵੇਂ ਰਾਜੇ ਆਪਣੇ ਕੋਲ ਕਿੰਨੇ ਬਾਈ ਕਿੰਨੇ ਦੀ ਮੈਟ੍ਰਿਕਸ ਹੋਊਗੀ? 2 ਬਾਈ 2 ਦੀ ਮੈਟ੍ਰਿਕਸ ਹੋਊਗੀ, ਠੀਕ ਹੈ ਜੀ। ਆਪਣੇ ਕੋਲ ਰਾਜੇ 3 ਬਾਈ 3 ਦੀ ਮੈਟ੍ਰਿਕਸ ਹੋਊਗੀ, ਠੀਕ ਹੈ। ਇਦਾਂ ਹੀ ਰਾਜੇ ਆਪਣੇ ਕੋਲ ਕੀ ਆ, 4 ਬਾਈ 4 ਦੀ ਮੈਟ੍ਰਿਕਸ ਹੋਊਗੀ, ਠੀਕ ਹੈ ਜੀ। ਮੈਟ੍ਰਿਕਸ ਕੋਈ ਵੀ ਹੋ ਸਕਦੀ ਹੈ। ਜਿਵੇਂ ਇੱਥੇ 2 ਬਾਈ 2 ਦੀ ਮੈਟ੍ਰਿਕਸ ਜਿਵੇਂ ਮੰਨ ਲਓ ਲੈ ਲਿਆ cos theta, ਠੀਕ ਹੈ ਜੀ। ਇੱਥੇ ਤੁਹਾਨੂੰ ਕੀ ਦਿੱਤਾ ਹੋਇਆ? sin theta, ਠੀਕ ਹੈ। ਇੱਥੇ 0 ਦਿੱਤਾ ਹੋਇਆ, ਇੱਥੇ 1 ਦਿੱਤਾ ਹੋਇਆ। ਮਤਲਬ number of row is equal to number of column ਨੇ, ਤਾਂ ਇਹ ਆਪਣੇ ਕੋਲ ਇੱਕ ਕਿਹੜੀ ਹੋਊਗੀ? ਸਕੁਅਰ ਮੈਟ੍ਰਿਕਸ ਹੋਊਗੀ। ਜਿਵੇਂ ਇੱਥੇ ਆਪਾਂ ਨੂੰ ਦਿੱਤਾ ਹੋਵੇ A B C D E F, ਠੀਕ ਹੈ। ਇਹ ਆਪਣੇ ਕੋਲ ਕੀ ਆ? ਹਲੇ ਤਾਂ ਇਹ 2 ਬਾਈ 3 ਦੀ ਆ। ਨਾਲ ਇੱਥੇ ਜੇ ਆਪਾਂ ਨੂੰ ਦਿੱਤਾ ਹੁੰਦਾ G H I, ਤਾਂ ਇਹ ਆਪਣੇ ਕੋਲ ਕਿੰਨੇ ਬਾਈ ਕਿੰਨੇ ਦੀ ਮੈਟ੍ਰਿਕਸ ਬਣਨੀ ਸੀ? 3 ਬਾਈ 3 ਦੀ ਮੈਟ੍ਰਿਕਸ, ਠੀਕ ਹੈ। 4 ਬਾਈ 4 ਦੀ ਮੈਟ੍ਰਿਕਸ ਕਿਵੇਂ ਹੁੰਦੀ ਹੈ ਆਪਣੇ ਕੋਲ? ਠੀਕ ਹੈ ਜੀ, A11, A12, A13, A14। ਦੂਜੀ ਆਪਣੇ ਕੋਲ ਰੋ ਕਿਹੜੀ ਹੋਣੀ ਸੀਗੀ? A21, A22, A23, A24, ਠੀਕ ਹੈ ਜੀ। ਤੀਜੀ ਰੋ ਆਪਣੇ ਕੋਲ ਕਿਹੜੀ ਬਣਨੀ ਸੀ? A31, A32, A33, A34। ਤੇ ਚੌਥੀ ਰਾਜੇ ਆਪਣੇ ਕੋਲ ਮੈਟ੍ਰਿਕਸ ਚੌਥੀ ਜਿਹੜੀ ਰੋ ਆ, ਉਹ ਆਪਣੇ ਕੋਲ ਕਿਹੜੀ ਬਣਨੀ ਸੀਗੀ? A41, A42, A43, A44, ਠੀਕ ਹੈ ਜੀ। ਤਾਂ ਇਹ ਆਪਣੇ ਕੋਲ ਕਿੰਨੇ ਬਾਈ ਕਿੰਨੇ ਦੀ ਮੈਟ੍ਰਿਕਸ ਬਣਨੀ ਸੀ? 4x4 ਦੀ। ਮਤਲਬ ਕਿਹੜੀ ਮੈਟ੍ਰਿਕਸ ਬਣਨੀ ਸੀ ਆਪਣੇ ਕੋਲ? ਸਕੁਅਰ ਮੈਟ੍ਰਿਕਸ, ਠੀਕ ਹੈ। ਇਹ ਚੀਜ਼ਾਂ ਪਤਾ ਹੋਣੀਆਂ ਚਾਹੀਦੀਆਂ ਨੇ। ਪੇਪਰ ਦੇ ਵਿੱਚ ਮੋਸਟਲੀ ਰਾਜੇ ਆਪਾਂ ਨੂੰ ਜਿਹੜੇ ਕੁਐਸਚਨ ਬਣਦੇ ਨੇ ਨਾ, ਉਹ 3x3 matrix ਦੇ ਬਣਦੇ ਹੁੰਦੇ ਨੇ। ਚਾਹੇ ਤੁਸੀਂ ਰੈਂਕ ਫਾਈਂਡ ਆਊਟ ਕਰਨਾ ਹੋਵੇ, ਚਾਹੇ ਤੁਸੀਂ ਇਨਵਰਸ ਫਾਈਂਡ ਆਊਟ ਕਰਨਾ ਹੋਵੇ, ਕੋਈ ਵੀ ਮਤਲਬ ਪ੍ਰੋਪਰਟੀ ਯੂਜ਼ ਕਰਨੀ ਹੋਵੇ, ਤਾਂ 3x3 ਦੀ ਮੈਟ੍ਰਿਕਸ ਆਉਂਦੀ ਆ ਆਪਾਂ ਨੂੰ, ਠੀਕ ਹੈ ਜੀ। ਆਸ ਕਰਦੀ ਹਾਂ ਰਾਜੇ ਇੱਥੇ ਤੱਕ ਤੁਹਾਨੂੰ ਕਲੀਅਰ ਹੋ ਗਿਆ ਹੋਊਗਾ। ਤਾਂ ਅੱਗੇ ਚੱਲਦੇ ਹਾਂ। ਅੱਗੇ ਰਾਜੇ ਆਪਣੇ ਕੋਲ ਕਿਹੜੀ ਆ ਜਾਂਦੀ ਹੈ? ਡਾਇਗਨਲ ਮੈਟ੍ਰਿਕਸ ਆ ਜਾਂਦੀ ਹੈ। ਕਿਹੜੀ ਮੈਟ੍ਰਿਕਸ ਆ ਜਾਂਦੀ ਹੈ ਰਾਜੇ ਆਪਣੇ ਕੋਲ? ਡਾਇਗਨਲ ਮੈਟ੍ਰਿਕਸ ਆ ਜਾਂਦੀ ਆ। ਹੁਣ ਜਿਹੜੀ ਰਾਜੇ ਆਪਣੇ ਕੋਲ ਡਾਇਗਨਲ ਮੈਟ੍ਰਿਕਸ ਆ, ਇਹ ਆਪਣੇ ਕੋਲ ਕਿਹੜੀ ਹੁੰਦੀ ਆ? ਡਾਇਗਨਲ ਮੈਟ੍ਰਿਕਸ ਆਪਣੇ ਕੋਲ ਉਹ ਮੈਟ੍ਰਿਕਸ ਹੁੰਦੀ ਆ ਜਿਹਦੇ ਰਾਜੇ ਆਪਣੇ ਕੋਲ ਨਾਨ ਡਾਇਗਨਲ ਐਲੀਮੈਂਟਸ ਕੀ ਹੁੰਦੇ ਨੇ? ਐਲੀਮੈਂਟਸ ਕੀ ਹੁੰਦੇ ਨੇ? ਆਰ 0, ਠੀਕ ਹੈ ਜੀ। Non diagonal elements are 0। ਜਿਵੇਂ ਰਾਜੇ ਆਪਾਂ ਲੈ ਲਈਏ A is equal to A11, ਠੀਕ ਹੈ ਜੀ, 0 0। ਇੱਥੇ ਆਪਣੇ ਕੋਲ ਕੀ ਆ ਜਾਊਗਾ? A22। ਇੱਥੇ ਆਪਣੇ ਕੋਲ ਕੀ ਆ ਜਾਊਗਾ? A33, ਠੀਕ ਹੈ। ਆ ਵੀ 0 ਹੋਊ, ਆ ਵੀ 0 ਹੋਊ, ਆ ਵੀ 0 ਹੋਊ, ਆ ਵੀ 0। ਮਤਲਬ ਜਿਹੜੇ ਡਾਇਗਨਲ ਐਲੀਮੈਂਟ ਆ, ਉਹਨਾਂ ਦੀ ਕੋਈ ਨਾ ਕੋਈ ਵੈਲਿਊ ਹੋਊਗੀ। ਅਦਰ ਜਿਹੜੇ ਐਲੀਮੈਂਟਸ ਨੇ ਨਾਨ ਡਾਇਗਨਲ, ਉਹ ਆਪਣੇ ਕੋਲ ਕੀ ਹੋਣੇ ਚਾਹੀਦੇ ਆ? 0 ਹੋਣੇ ਚਾਹੀਦੇ ਆ, ਠੀਕ ਹੈ। ਇਹਦੇ ਵਿੱਚ ਰਾਜੇ ਜਿਹੜਾ ਇਹਦਾ ਆਰਡਰ ਆ, A I J is equal to ਆਪਣੇ ਕੋਲ ਕੀ ਹੋਊਗਾ? 0। ਕਦੋਂ? ਜਦੋਂ ਰਾਜੇ ਆਪਣੇ ਕੋਲ I not equal to ਕੀ ਹੋਊਗਾ? J ਹੋਊਗਾ, ਠੀਕ ਹੈ ਜੀ। I not equal to ਕੀ ਹੋਊਗਾ? J। I not equal to J ਦਾ ਮਤਲਬ ਕੀ ਆ? ਹੁਣ ਧਿਆਨ ਨਾਲ ਦੇਖਣਾ। ਹੁਣ ਇੱਥੇ ਮੈਂ ਕੀ ਲਿਖਿਆ ਸੀਗਾ? A11 ਲਿਖਿਆ ਸੀ, ਮਤਲਬ I is equal to ਕੀ ਆ? J ਆ, ਠੀਕ ਹੈ। 0 ਦੇ ਇਕੁਅਲ ਨਹੀਂ ਹੈਗਾ, ਮਤਲਬ ਇਹ ਵੈਲਿਊ ਆ। ਫਿਰ ਦੇਖੋ ਰਾਜੇ ਆਪਾਂ ਨੇ ਕੀ ਲਿਖਿਆ ਸੀਗਾ? A22 ਲਿਖਿਆ ਵਾ। A22 ਦੇ ਵਿੱਚ I is equal to ਕੀ ਆ? J ਆ। I the value ਵੀ 2 ਆ, J ਦੀ ਵੈਲਿਊ ਵੀ ਆਪਣੇ ਕੋਲ ਕਿੰਨੀ ਦਿੱਤੀ ਹੋਈ ਆ ਰਾਜੇ? 2 ਦਿੱਤੀ ਹੋਈ ਆ। ਉਸ ਤੋਂ ਬਾਅਦ ਰਾਜੇ ਆਪਣੇ ਕੋਲ ਕਿਹੜਾ ਆ ਜਾਂਦਾ ਵਾ? A33 ਆ ਜਾਂਦਾ ਵਾ। A33 ਦੇ ਵਿੱਚ ਵੀ ਕੀ ਆ ਆਪਣੇ ਕੋਲ? I is equal to 3 ਆ, J is equal to 3 ਆ। ਹੋਰ ਅਦਰ ਐਲੀਮੈਂਟ ਜੇ ਦੇਖੋਗੇ, ਜਿਵੇਂ ਹੁਣ ਆਪਣੇ ਕੋਲ ਜਿਹੜੀ ਆ 0 ਆ, ਇਹ ਆਪਣੇ ਕੋਲ ਕਿਹੜੇ ਐਲੀਮੈਂਟ ਨੂੰ ਰਿਪਰੈਜ਼ੈਂਟ ਕਰੂਗੀ? ਇਹ ਸੈਕਿੰਡ ਰੋ ਤੇ ਫਸਟ ਕਾਲਮ ਦਾ ਐਲੀਮੈਂਟ ਆ। ਇਹਦੇ ਵਿੱਚ ਜਿਹੜੀ I ਆ, ਉਹ ਨਾਟ ਇਕੁਅਲ ਟੂ J ਆ, ਤਾਂ ਉਹਦਾ ਆਰਡਰ ਆਪਣੇ ਕੋਲ ਕੀ ਆ? 0 ਆ, ਠੀਕ ਹੈ ਜੀ। ਇੰਨੀ ਗੱਲ ਤੁਹਾਨੂੰ ਰਾਜੇ ਕੀ ਆ ਪਤਾ ਹੋਣੀ ਚਾਹੀਦੀ ਆ, ਠੀਕ ਹੈ। ਹੁਣ ਰਾਜੇ ਜਿਹੜੇ ਆਹ ਨੀਚੇ ਵਾਲੇ ਆਪਣੇ ਕੋਲ 0 ਨੂੰ ਰਿਪਰੈਜ਼ੈਂਟ ਕਰ ਰਹੇ ਨੇ, ਇਹ ਐਲੀਮੈਂਟ ਆਪਣੇ ਕੋਲ ਕਿਹੜੇ ਹੁੰਦੇ ਨੇ? ਲੋਅਰ ਟ੍ਰਾਇੰਗੂਲਰ ਐਲੀਮੈਂਟ ਹੁੰਦੇ ਨੇ। ਜਿਹੜੇ ਰਾਜੇ ਡਾਇਗਨਲ ਤੋਂ ਉੱਪਰ ਵਾਲੇ ਐਲੀਮੈਂਟ ਹੁੰਦੇ ਨੇ, ਇਹ ਕਿਹਨੂੰ ਰਿਪਰੈਜ਼ੈਂਟ ਕਰਦੇ ਹੁੰਦੇ ਆ? ਆਪਣੇ ਕੋਲ ਅਪਰ ਟ੍ਰਾਇੰਗੂਲਰ ਮੈਟ੍ਰਿਕਸ ਨੂੰ ਰਿਪਰੈਜ਼ੈਂਟ ਕਰਦੇ ਆ, ਠੀਕ ਹੈ ਜੀ। ਹੁਣ ਆਪਾਂ ਇਹਦੀ ਗੱਲ ਕਰ ਲੈਂਦੇ ਆ। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲੈਂਦੇ ਆ ਰਾਜੇ ਅਪਰ ਕਿਹੜੇ ਹੁੰਦੇ ਆ ਆਪਣੇ ਕੋਲ? ਅਪਰ ਟ੍ਰਾਇੰਗੂਲਰ ਅਪਰ ਟ੍ਰਾਇੰਗੂਲਰ ਮੈਟ੍ਰਿਕਸ, ਠੀਕ ਹੈ। ਅਪਰ ਟ੍ਰਾਇੰਗੂਲਰ ਮੈਟ੍ਰਿਕਸ ਕਿਵੇਂ ਹੋਗੀ? ਜਿਵੇਂ ਆਪਾਂ ਐਗਜ਼ਾਮਪਲ ਲੈ ਲੈਂਦੇ ਆ, m 1 2 3, ਠੀਕ ਹੈ। ਵੈਸੇ ਮੈਂ ਇੱਥੇ ਸਮਝਾਉਣ ਦੇ ਲਈ ਲਿਖਿਆ ਵਾ ਵੀ ਡਾਇਗਨਲ ਤੋਂ ਜਿਹੜੇ ਉੱਪਰ ਵਾਲੇ ਹੁੰਦੇ ਨੇ, ਇਹ ਆਪਣੇ ਕੋਲ ਕਿਹੜੇ ਹੁੰਦੇ ਨੇ? ਅਪਰ ਹੁੰਦੇ ਨੇ। ਜਿਹੜੇ ਡਾਇਗਨਲ ਤੋਂ ਨੀਚੇ ਵਾਲੇ ਹੁੰਦੇ ਆ, ਇਹ ਆਪਣੇ ਕੋਲ ਕਿਹਨੂੰ ਰਿਪਰੈਜ਼ੈਂਟ ਕਰਦੇ ਆ? ਲੋਅਰ ਟ੍ਰਾਇੰਗੂਲਰ ਮੈਟ੍ਰਿਕਸ ਨੂੰ। ਬਟ ਇਹਦੇ ਲਈ ਕੰਡੀਸ਼ਨਸ ਹੁੰਦੀਆਂ ਨੇ, ਉਹ ਕੰਡੀਸ਼ਨਸ ਰਾਜੇ ਮੈਂ ਹੁਣ ਦੱਸਣ ਲੱਗੀ ਹਾਂ, ਠੀਕ ਹੈ। ਹੁਣ ਇਹ ਨਾ ਕਹਿ ਦਿਓ ਵੀ ਇੱਥੇ 0 0 ਵਾਲੇ ਨੇ ਮੈਡਮ ਨੇ ਅਪਰ ਕਹਿਤਾ, ਨੀਚੇ 0 0 ਵਾਲੇ ਨੂੰ ਲੋਅਰ ਕਹਿਤਾ, ਠੀਕ ਹੈ। ਉਹਨਾਂ ਦੀਆਂ ਕੰਡੀਸ਼ਨਸ ਹੁੰਦੀਆਂ ਨੇ, ਉਹ ਮੈਂ ਹੁਣ ਦੱਸਣ ਲੱਗੀ ਹਾਂ। ਜਿਹੜੀ ਰਾਜੇ ਆਪਣੇ ਕੋਲ ਅਪਰ ਟ੍ਰਾਇੰਗੂਲਰ ਮੈਟ੍ਰਿਕਸ ਹੁੰਦੀ ਆ, ਉਹਦੇ ਵਿੱਚ ਜਿਵੇਂ ਮੰਨ ਲਓ ਆਪਾਂ ਨੂੰ ਮੈਟ੍ਰਿਕਸ ਦਿੱਤੀ ਹੋਈ ਆ 1 2 3, ਫਿਰ ਆਪਾਂ ਨੂੰ ਦਿੱਤੀ ਹੋਈ ਆ 0 5 1, ਫਿਰ ਆਪਾਂ ਨੂੰ ਦਿੱਤੀ ਹੋਈ ਆ 0 0 4, ਠੀਕ ਹੈ। ਹੁਣ ਇਹ ਮੈਟ੍ਰਿਕਸ ਧਿਆਨ ਨਾਲ ਦੇਖੋ, ਠੀਕ ਹੈ। ਜਿਹੜੇ ਰਾਜੇ ਆਪਣੇ ਕੋਲ ਡਾਇਗਨਲ ਐਲੀਮੈਂਟ, ਠੀਕ ਹੈ, ਡਾਇਗਨਲ ਐਲੀਮੈਂਟ ਪਲੱਸ ਡਾਇਗਨਲ ਦੇ ਜਿਹੜੇ ਅਪਰ ਪਾਰਟ ਵਾਲੇ ਐਲੀਮੈਂਟ ਆ, ਉਹ ਆਪਣੇ ਕੋਲ ਕੀ ਹੋਣੇ ਚਾਹੀਦੇ ਆ? ਨਾਨ ਜ਼ੀਰੋ ਹੋਣੇ ਚਾਹੀਦੇ ਆ। ਬਟ ਡਾਇਗਨਲ ਤੋਂ ਜਿਹੜਾ ਨੀਚੇ ਪਾਰਟ ਆ, ਲੋਅਰ ਪਾਰਟ ਆ, ਉਹ ਆਪਣੇ ਕੋਲ ਕੀ ਹੋਣਾ ਚਾਹੀਦਾ ਵਾ? ਜ਼ੀਰੋ ਹੋਣਾ ਚਾਹੀਦਾ। It means ਜਿਹੜੇ ਆ ਐਲੀਮੈਂਟ ਨੇ, ਇਹ ਆਪਣੇ ਕੋਲ ਕੀ ਹੋਣੇ ਚਾਹੀਦੇ ਆ? ਜ਼ੀਰੋ, ਠੀਕ ਹੈ। ਡਾਇਗਨਲ ਤੇ ਡਾਇਗਨਲ ਤੋਂ ਜਿਹੜੇ ਉੱਪਰ ਵਾਲੇ ਐਲੀਮੈਂਟ ਆ, ਉਹ ਆਪਣੇ ਕੋਲ ਕੀ ਹੋਣਗੇ? ਨਾਨ ਜ਼ੀਰੋ ਹੋਣਗੇ, ਠੀਕ ਹੈ। ਤਾਂ ਇੱਥੇ ਕੰਡੀਸ਼ਨ ਯਾਦ ਰੱਖਣੀ ਆ, ਇਹ ਆਹ ਜਿਹੜਾ ਪੋਰਸ਼ਨ ਆ, ਇਹ ਹੁਣ ਆਪਣੇ ਕੋਲ ਕਿਹਨੂੰ ਰਿਪਰੈਜ਼ੈਂਟ ਕਰੂਗਾ? ਅਪਰ ਟ੍ਰਾਇੰਗੂਲਰ ਮੈਟ੍ਰਿਕਸ ਨੂੰ, ਠੀਕ ਹੈ। ਅਪਰ ਪਾਰਟ, ਡਾਇਗਨਲ ਤੋਂ ਅਪਰ ਵਾਲਾ ਪਾਰਟ ਆਪਣੇ ਕੋਲ ਕਿਹਨੂੰ ਰਿਪਰੈਜ਼ੈਂਟ ਕਰੂਗਾ? ਅਪਰ ਟ੍ਰਾਇੰਗੂਲਰ ਮੈਟ੍ਰਿਕਸ। ਤੇ ਇੱਥੇ ਕੰਡੀਸ਼ਨ ਕੀ ਹੋਊਗੀ? A I J is equal to ਆਪਣੇ ਕੋਲ ਕੀ ਹੋਊਗਾ? 0। ਕਦੋਂ ਹੋਊਗਾ? ਜਦੋਂ ਜਿਹੜਾ I ਆ ਉਹ ਗ੍ਰੇਟਰ ਦੈਨ ਤੁਹਾਡੇ ਕੋਲ ਕੀ ਹੋਵੇ? J ਹੋਵੇ। ਇਹ ਰਾਜੇ ਲਾਸਟ ਟਾਈਮ Master Cadre ਦੇ ਵਿੱਚ ਫਿਜ਼ਿਕਸ ਦੇ ਵਿੱਚ ਵੀ, Master Cadre ਮੈਥ ਦੇ ਵਿੱਚ ਵੀ ਇਹ ਕੰਡੀਸ਼ਨ ਪੁੱਛੀ ਗਈ ਸੀਗੀ ਅਪਰ ਟ੍ਰਾਇੰਗੂਲਰ ਮੈਟ੍ਰਿਕਸ ਦੀ। ਤਾਂ ਉੱਥੇ ਜਿਹੜੀ ਰਾਜੇ ਤੁਸੀਂ ਆਪਸ਼ਨ ਟਿਕ ਕਰਨੀ ਸੀ ਨਾ, ਉਹ ਇਹ ਕਰਨੀ ਸੀ A I J is equal to 0, J greater than, sorry, I greater than ਕੀ ਲਾਉਣਾ ਸੀਗਾ? J ਲਾਉਣਾ ਸੀ। ਜੇ ਰਾਜੇ ਆਪਣੇ ਕੋਲ J greater than I ਹੋ ਜਾਵੇ ਤਾਂ ਆਪਣੇ ਕੋਲ ਕਿਹੜਾ ਆ ਜਾਊਗਾ? ਲੋਅਰ ਪਾਰਟ ਆ ਜਾਊਗਾ। ਹੁਣ ਇੱਥੇ ਰਾਜੇ ਵੈਲਿਊ ਤੁਸੀਂ ਦੇਖ ਸਕਦੇ ਹੋ, ਠੀਕ ਹੈ। ਪਹਿਲਾਂ ਆਪਣੇ ਕੋਲ ਕੀ ਆ? ਜਿਹੜਾ 2 ਦਿੱਤਾ ਹੋਇਆ, 2 ਆਪਣੇ ਕੋਲ ਕਿਹੜਾ ਐਲੀਮੈਂਟ ਹੋਊਗਾ? A12 ਹੋਊਗਾ ਨਾ, A12 ਦਿੱਤਾ ਹੋਇਆ। ਫਿਰ ਆਪਣੇ ਕੋਲ ਕਿਹੜਾ ਦਿੱਤਾ ਹੋਊਗਾ? A21 ਦਿੱਤਾ ਹੋਊਗਾ। ਤਾਂ ਇਹ ਜਿਹੜੇ ਨੇ, ਇਹ ਆਪਣੇ ਕੋਲ ਕੀ ਹੋਣਗੇ? ਜਿਵੇਂ A12 ਹੋ ਗਿਆ, A13 ਹੋ ਗਿਆ, ਠੀਕ ਹੈ ਜੀ, A23 ਹੋ ਗਿਆ, A33 ਹੋ ਗਿਆ, ਇਹਨਾਂ ਦੀ ਤਰ੍ਹਾਂ ਜੀ ਆਪਣੇ ਕੋਲ ਕੋਈ ਨਾ ਕੋਈ ਕੀ ਆ, ਵੈਲਿਊ ਹੋਊਗੀ। ਬਟ ਜਿਹੜਾ ਆਪਣੇ ਕੋਲ A21 ਹੋ ਗਿਆ, ਕੰਡੀਸ਼ਨ ਧਿਆਨ ਨਾਲ ਦੇਖਿਓ, ਠੀਕ ਹੈ, A21 ਆ। ਹੁਣ ਇੱਥੇ ਦੇਖੋ, A21 ਦੇ ਵਿੱਚ ਰਾਜੇ I the value ਕਿੰਨੀ ਦਿੱਤੀ ਹੋਈ ਆ ਆਪਾਂ ਨੂੰ? 2 ਦਿੱਤੀ ਹੋਈ ਆ, ਠੀਕ ਹੈ ਜੀ। J ਦੀ ਵੈਲਿਊ ਆਪਣੇ ਕੋਲ ਕਿੰਨੀ ਆ ਰਾਜੇ? 1 ਆ। ਮਤਲਬ I greater than ਕੀ ਆ? 2 ਆ। ਤੇ ਇਹ ਐਲੀਮੈਂਟ ਦੀ ਵੈਲਿਊ ਦੇਖੋ ਆਪਾਂ ਨੂੰ ਕਿੰਨੀ ਦਿੱਤੀ ਹੋਈ ਆ? 0 ਦਿੱਤੀ ਹੋਈ ਆ। ਮਤਲਬ ਇਹ ਕੰਡੀਸ਼ਨ ਕੀ ਆ? ਸੈਟੀਸਫਾਈ ਹੋ ਰਹੀ ਆ, ਠੀਕ ਹੈ। ਇਦਾਂ ਹੀ ਰਾਜੇ ਜੇ ਆਪਾਂ ਕੀ ਦੇਖੀਏ, A31 ਦੇਖੀਏ, ਠੀਕ ਹੈ, ਤਾਂ I the value ਰਾਜੇ ਆਪਣੇ ਕੋਲ ਕਿੰਨੀ ਆ? 3 ਆ। J ਦੀ ਵੈਲਿਊ ਰਾਜੇ ਆਪਣੇ ਕੋਲ ਕਿੰਨੀ ਆ? 1 ਆ, ਠੀਕ ਹੈ। ਹੁਣ ਇੱਥੇ ਵੀ ਰਾਜੇ ਜਿਹੜਾ I ਆ ਉਹ ਗ੍ਰੇਟਰ ਦੈਨ ਕੀ ਆ? J ਆ, ਠੀਕ ਹੈ। ਹੁਣ ਇੱਥੇ ਵੀ I greater than ਕੀ ਸੀਗਾ? J ਸੀਗਾ, ਠੀਕ ਹੈ। ਤੇ A31 ਦੀ ਵੈਲਿਊ ਕਿੰਨੀ ਦਿੱਤੀ ਹੋਈ ਆ? 0 ਦਿੱਤੀ ਹੋਈ ਆ, ਠੀਕ ਹੈ ਜੀ। ਤਾਂ ਇਹ ਆਪਣੇ ਕੋਲ ਕਿਹੜਾ ਕੇਸ ਸੀਗਾ ਅਪਰ ਟ੍ਰਾਇੰਗੂਲਰ ਮੈਟ੍ਰਿਕਸ। ਹੁਣ ਆਪਾਂ ਗੱਲ ਕਰ ਲੈਂਦੇ ਆ ਨੈਕਸਟ ਜਿਹੜਾ ਆਪਣੇ ਕੋਲ ਆ ਜਾਂਦਾ ਵਾ lower triangular matrix. Lower triangular matrix ਦੇ ਵਿੱਚ ਰਾਜੇ ਆਪਾਂ ਜਿਹੜੀ ਗੱਲ ਕਰਾਂਗੇ, ਤਾਂ ਉਹਦੇ ਵਿੱਚ ਰਾਜੇ ਆਪਣੇ ਕੋਲ ਜਿਹੜੀ ਕੰਡੀਸ਼ਨ ਹੁੰਦੀ ਆ, ਉਹ ਪਹਿਲਾਂ ਦੇਖ ਲੈਂਦੇ ਆ। A I j is equal to ਕੀ ਹੋਊਗਾ? 0। ਬਟ ਇਹਦੇ ਵਿੱਚ ਜਿਹੜਾ ਰਾਜੇ j ਆ, ਉਹ ਗ੍ਰੇਟਰ ਦੈਨ ਕੀ ਹੋਣਾ ਚਾਹੀਦਾ ਵਾ? I ਹੋਣਾ ਚਾਹੀਦਾ ਵਾ, ਠੀਕ ਹੈ। ਮੈਟ੍ਰਿਕਸ ਐਗਜ਼ਾਮਪਲ ਲੈ ਲੈਂਦੇ ਆ, ਠੀਕ ਹੈ। ਜਿਵੇਂ ਆਪਾਂ ਨੂੰ ਦਿੱਤਾ ਹੋਵੇ m is equal to ਆਪਾਂ ਨੂੰ ਇੱਥੇ ਕੀ ਦਿੱਤਾ ਹੋਇਆ? A11, ਇੱਥੇ ਦਿੱਤਾ ਹੋਵੇ 0 0, ਇੱਥੇ ਆਪਾਂ ਨੂੰ ਕੀ ਦਿੱਤਾ ਹੋਵੇ? A21, A22, A23, ਆਪਾਂ ਨੂੰ ਕੀ ਦਿੱਤਾ ਹੋਵੇ? 0। ਇਦਾਂ ਹੀ ਰਾਜੇ ਆਪਣੇ ਕੋਲ ਕੀ ਆ? A31 ਆ, ਠੀਕ ਆ ਜੀ। ਇਦਾਂ ਹੀ ਫਿਰ ਆਪਣੇ ਕੋਲ ਕੀ ਆ? A32 ਆ। ਇਦਾਂ ਹੀ ਰਾਜੇ ਆਪਣੇ ਕੋਲ ਕੀ ਆ? A33 ਆ, ਠੀਕ ਹੈ। ਹੁਣ ਇਹਦੇ ਵਿੱਚ ਵੀ ਕੰਡੀਸ਼ਨ ਦੇਖ ਲਓ, ਠੀਕ ਹੈ, ਵੀ ਜਿਹੜਾ ਆਪਣੇ ਕੋਲ ਡਾਇਗਨਲ ਐਲੀਮੈਂਟ ਤੇ ਉਹ ਤੋਂ ਜਿਹੜੇ ਨੀਚੇ ਵਾਲੇ ਐਲੀਮੈਂਟ ਆ, ਉਹ ਆਪਣੇ ਕੋਲ ਕੀ ਹੋਣੇ ਚਾਹੀਦੇ ਆ? ਨਾਨ ਜ਼ੀਰੋ। ਬਟ ਜਿਹੜਾ ਅਪਰ ਪੋਰਸ਼ਨ ਆ, ਉਹ ਆਪਣੇ ਕੋਲ ਜੇ ਜ਼ੀਰੋ ਹੋਵੇ ਤਾਂ ਆਪਣੇ ਕੋਲ ਕਿਹੜੀ ਹੁੰਦੀ ਆ? ਲੋਅਰ ਟ੍ਰਾਇੰਗੂਲਰ ਮੈਟ੍ਰਿਕਸ ਹੁੰਦੀ ਆ। ਤੇ ਲੋਅਰ ਟ੍ਰਾਇੰਗੂਲਰ ਮੈਟ੍ਰਿਕਸ ਦੇ ਵਿੱਚ ਆਪਣੇ ਕੋਲ ਕੀ ਆਊਗਾ? ਇਹ ਆਊਗਾ, ਠੀਕ ਹੈ ਜੀ। ਤਾਂ ਇਹ ਸੀਗੇ ਰਾਜੇ ਅੱਜ ਦੀ ਕਲਾਸ ਦੇ ਕੁਐਸਚਨ। ਮਿਲਦੇ ਆ ਨੈਕਸਟ ਕਲਾਸ ਦੇ ਵਿੱਚ। Thank you.